ਹੈਨਾ।
ਮਾਸੜ ਹੋਈ ਤਾਂ ਨਹੀਂ ਕੁਛ?
ਇਹ ਤੇਰੀ ਪਰਸੋਂ ਨੂੰ ਵੱਢ ਹੋ ਜੂਗੀ।
ਧਰਤੀ ਦੇਖ ਤੂੰ,
ਧਰਤੀ ਦਾ ਆ ਦੇਖ ਲੈ, ਇਹਦਾ ਅੱਜ ਧੁੱਪਾਂ ਪੈ ਗਈ, ਹੋ ਗਿਆ ਕੰਮ।
ਹੂੰ ਹੋ ਗਿਆ।
ਹੂੰ।
ਲੋ ਬਾਈ ਮਾਸੜ ਲੱਗਿਆ ਚੈੱਕ ਕਰਨ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ ਮੋਟਰ 'ਤੇ ਬੈਠੇ ਆ, ਤਰੀਕ ਹੋ ਗਈ ਅੱਜ ਉਨੱਤੀ।
ਉਨੱਤੀ।
ਅ ਕੱਲ ਬਾਈ ਥੋੜੀ ਧੁੱਪ ਲੱਗੀ ਆ, ਪਰਸੋਂ ਥੋੜਾ ਜਿਹਾ ਮੀਂਹ ਜ਼ਿਆਦਾ ਹੀ ਪੈ ਗਿਆ ਆਪਣੇ। ਕੱਲ ਤੁਹਾਨੂੰ ਮਾਸੜ ਨੇ ਬਾਈ ਦਿਖਾਇਆ ਵੀ ਤਾਂ ਬਈ ਤੂਈਆਂ ਲੱਗ ਗਈਆਂ ਤੁਰਨ ਜੀਰੀ ਦੀਆਂ। ਆਹ ਆਪਣੇ ਉਰੇ ਮੋਟਰ ਪਰ ਇੱਥੇ ਮਾਸੜ ਦੇ ਚਾਰ ਸੌ ਅਠਾਹਠ ਦੀਆਂ।
ਹੂੰ।
ਬਾਕੀ ਆਪਾਂ ਨੇ ਉੱਥੇ ਵੀ ਦੇਖ ਕੇ ਆਉਣੀ ਆ, ਮੈਨੂੰ ਤਾਂ ਕੱਲ ਹਨੇਰੇ ਜਿਹੇ ਹੋਏ ਪਤਾ ਲੱਗਿਆ ਵੀ ਹੂੰ ਹਵਾ ਨਹੀਂ ਚੱਲੀ।
ਚਲੋ ਬਾਈ, ਮੀਂਹ ਤਾਂ ਪੈ ਗਿਆ, ਇੰਨਾ ਜ਼ਰੂਰ ਕਰ ਹਵਾ ਨਹੀਂ ਚੱਲੀ ਹੈ, ਇਹ ਹੋ ਗਿਆ ਤਾਂ ਕੰਮ।
ਬਾਕੀ ਇੱਕ ਹੋਰ ਵੀ ਇੱਕ ਹੋਰ ਵੀ ਆ, ਜਿੰਨਾ ਬੀਜ ਗਿਰਿਆ ਸਾਰਾ ਹਾਈਬ੍ਰਿਡ ਗਿਰਿਆ ਏ। ਹਾਂ
ਹਾਈਬ੍ਰਿਡ ਦੇ ਪੈਰ ਨਹੀਂ ਹੁੰਦੇ, ਹਾਈਬ੍ਰਿਡ ਮੱਲ ਜਾਂਦੀ ਆ।
ਹਾਂ ਹਾਂ ਹਾਈਬ੍ਰਿਡ ਮੰਨ ਜਾਂਦੀ, ਸਾਰੀ ਹਾਈਬ੍ਰਿਡ ਹੀ ਗਿਰੀ ਆ।
ਹਾਂ
ਇੱਥੇ ਸੀ ਪੇ ਜੇ ਹੁੰਦੀ ਇੱਕੀ ਹੁੰਦੀ, ਜਿੰਨੀ ਮਰਜ਼ੀ ਪੱਕੀ ਵੀ ਹੁੰਦੀ, ਉਹ ਨਾ ਗਿਰ ਦੀ।
ਹਾਂ, ਜਿੰਨੀ ਮਰਜ਼ੀ ਉਹ ਨਾ ਕਰੀਏ,
ਬਾਕੀ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ। ਬਾਕੀ ਹੁਣ ਬਾਈ ਧੁੱਪ ਲੱਗਣੀ ਚਾਹੀਦੀ ਆ, ਨਹੀਂ ਤਾਂ ਉਹ ਵੀ ਜੀਰੀ ਆਪਣੀ ਹੋ ਜਾਣੀ, ਉਹਨੂੰ ਵੀ ਤੂਈਆਂ ਛੱਡੇ ਆਉਣੀਆਂ।
ਉਹ ਤਾਂ ਹੈ ਉਹ। ਹਾਂ, ਉਹਦਾ ਵੀ ਹੋਣਾ ਕੰਮ ਯਾਰ।
ਬਾਕੀ ਦੇਖਦੇ ਆ ਬਾਈ ਜਾ ਕੇ। ਬਾਕੀ ਇੱਧਰ ਮਿਲੋ ਪਹਿਲਾਂ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾਸੜ ਕਿਆ ਕਹਿੰਦੀ ਫੇ ਜੀਰੀ?
ਜੀਰੀ ਬਾਈ ਇਸ ਟਾਈਮ ਤਾਂ ਕੁਛ ਨਹੀਂ ਕਹਿੰਦੀ ਹੈਗੀ, ਹੁਣ ਦੇਖਦੇ ਜਾ ਕੇ ਫੇਰ।
ਹੂੰ
ਕੱਲ ਗਿਆ ਤਾਂ ਮੈਂ ਸ਼ਾਮ ਜੇ ਨੂੰ, ਪਰਸੋਂ ਦਾ ਮੀਂਹ ਪੈਂਦਾ, ਗੇੜਾ ਘੱਟ ਵੱਜਿਆ ਉਧਰ ਨੂੰ, ਕੀ ਕਰੇ ਡੌਲਾਂ ਗੇਲੀਆਂ ਤੇ ਇੱਕ ਧਾਨਾ ਪਾਣੀ ਜ਼ਿਆਦਾ ਦਾ, ਫਿਰ ਵੀ ਰਹਿ ਨਹੀਂ ਹੋਇਆ।
ਹਾਂ ਹੂੰ ਹਾਂ
ਸ਼ਾਮ ਨੂੰ ਦੇਖਣ ਗਿਆ ਔਰ ਮੈਂ ਪਹਿਲਾਂ ਬੱਚੇ ਪਰ ਦੇਖੀ ਜਾਂ ਮੈਨੂੰ ਆਲੇ ਦੁਆਲੇ ਹਰੀ ਹਰੀ ਜੀਰੀ ਦੇਖਣ ਲੱਗ ਗਈ, ਮੈਂ ਗਿਰ ਗਈ ਉਹ ਵੀ।
ਗਿਰ ਗਈ। ਹਾਂ
ਕੱਲ ਫਿਰ ਮੈਂ ਗੇੜਾ ਮਾਰ ਕੇ ਆਇਆ, ਜਾਣੀ ਮੈਨੂੰ ਪਰਸੋਂ ਦਾ ਐਂ ਲੱਗਦਾ ਵੀ ਸਾਰੀ ਗਿਰ ਗਈ, ਜਿਹੜੇ ਹਿਸਾਬ ਉਰਲੇ ਖੁੰਝੇ ਦੇ ਮੁੜਿਆ ਵੀ।
ਹਾਂ
ਕੱਲ ਮੈਂ ਫਿਰ ਇੱਧਰ ਗੰਨੇ ਕਿੰਨੀ ਜਾ ਕੇ ਜਿਹੜੀ ਗੰਨੇ ਦੀ ਆੜ ਵਿੱਚ ਸੀ ਨਾ, ਉੱਥੇ ਬਚ ਗਿਆ, ਦੋ ਆੜ ਕਸਾਂ ਬਚਿਆ ਵਾ ਸਾਰੇ ਕਿੱਲੇ ਵਿੱਚ, ਜਾਣੀ ਅੱਧੀ ਗਰੀਬੀ ਹੈ, ਅੱਧੀ ਕਿਸਾਨ ਦਾ ਬਚ ਗਈ, ਅੱਧੀ ਨਹੀਂ ਹੈਗੀ, ਤਿੰਨ ਵਿੱਘੇ ਬਚੀ ਵੀ ਲਾ ਲੈ ਵੀ, ਦੋ ਵਿੱਘੇ ਦਾ ਗਰੀਬ ਆ।
ਹਾਂ ਉੱਥੇ ਹੂੰ ਖੜਾ ਹੈ। ਹੂੰ ਹੂੰ ਹੂੰ
ਚੱਲ ਉਹ ਵੀ ਮੈਂ ਛੇੜ ਕੇ ਪਹਿਲਾਂ ਦੇਖੀ ਐ, ਮੈਨੂੰ ਥੋੜੀ ਥੱਲੇ ਨਰਮ ਲੱਗੀ, ਉੱਪਰਲਾ ਬੂਝੇ ਸੁੱਕੇ ਲੱਗੇ। ਆਉਂਦੇ ਆਉਂਦੇ ਨਾ ਮੈਂ ਫੇਰ ਪਰਾਂ ਦੇ ਦੇਖਿਆ, ਮਹਾਂ ਦੇਖਿਆ ਚੱਕ ਕੇ ਉਹ ਵਿੱਚ ਵਿੱਚ ਧੱਕੇ ਟੂਈਆਂ ਨਿਕਲ ਗਈਆਂ।
ਹੂੰ ਹੂੰ
ਤੇ ਲੈ ਇੰਨੀ ਛੇਤੀ ਆਪਾਂ ਜਾਂ ਪਨੀਰੀ ਬੀਜ ਤੇ ਜਾਨੀ ਨਿਕਲਦੀ ਹੈਗੀਆਂ।
ਦਾ ਨਿਕਲ ਜਦ ਕਹਿੰਦੇ ਬੋਰੀ ਦੇ ਫਲਾਣਾ ਦੇ ਤਾਂ ਨਿਕਲਦੀ
ਹਾਂ
ਉਹੀ ਤਾਂ ਹੈ,
ਆ।
ਅੱਛਾ, ਫਿਰ ਮੈਂ ਇੱਥੇ ਹਸਬੀ ਨੂੰ ਵੀ ਦੱਸਿਆ, ਮਹਾਂ ਆਏ ਤੂੰ ਵੀ ਨਿਕਲ ਆਈ।
ਹੂੰ ਹੂੰ
ਉਹਨੇ ਗਾਹਾਂ ਦੱਸਿਆ ਸ਼ਾਮ ਨੂੰ ਉੱਥੇ ਕਹਿੰਦੇ ਉਹੀ ਮਾਰਦਾ, ਕਹਿੰਦੇ ਕੋਲ ਤੇ ਵੀ ਇੰਨੀ ਛੇਤੀ ਪਨੀਰੀ ਨਹੀਂ ਆਉਂਦੀ। ਮਹਾਂ ਮੈਂ ਤੁਹਾਨੂੰ ਵੀਡੀਓ ਬਣਾਈ, ਮਹਾਂ ਵੀਡੀਓ ਬਣਾਈ ਵੀ ਦਿਖਾਉਂਦਾ ਮੈਂ ਤੁਹਾਨੂੰ, ਮੈਂ
ਆਉਂਦੀ ਕਹਤੇ ਨਹੀਂ, ਹੀਟ ਆਉਂਦੀ ਆ।
ਹੂੰ
ਵੀਡੀਓ ਦਿਖਾਈ। ਅੱਛਾ ਅੱਜ ਫਿਰ ਮੈਂ ਸਵੇਰੇ ਨੂੰ ਜਦ ਸਾਈਕਲ ਲੈ ਕੇ ਲੰਘ ਗਿਆ ਤਾਂ ਖੇਤਾਂ ਕੰਨੀ ਨੂੰ, ਨਾਲੇ ਸਾਈਡ ਦਾ ਆਪਣਾ ਕਰੇ, ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ।
ਹੂੰ
ਜਾਂ ਉੱਧਰ ਤੇ ਆਇਆ ਨਾ ਮੁੜ ਕੇ ਜੈਲੇ ਦੇ ਗਿਰਿਆ ਦੋ ਦੋ ਕੁ ਬਿਸਵੇ ਤੋਂ,
ਹੂੰ
ਹੂੰ ਹੂੰ ਹੂੰ
ਮਹਾਂ ਜਾ ਸਾਡੇ ਜੰਮੇ ਵੀ ਇਹ ਵੀ ਚਾਰ ਸੌ ਅਠਾਹਠ ਇਹ ਵੀ ਹੋਊਗੀ।
ਹੂੰ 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 ਹੂੰ
ਹੂੰ
ਜਦ ਮੈਂ ਚੱਕ ਕੇ ਦੇਖੀ ਉਹਦੇ ਵੀ ਤੂਈਆਂ ਨਿਕਲਿਆ,
ਹਾਂ
ਹੂੰ
ਮੈਂ ਫਿਰ ਬੱਲ ਤੋੜ ਕੇ ਲਿਆ ਇੱਥੇ, ਮੈਂ ਦੁਕਾਨ 'ਤੇ ਦਿਖਾਈ, ਫਿਰ ਮੰਨੇ ਕਹਿੰਦੇ ਵੀ ਹਾਂ ਬਾਕੀ ਤੂਈਆਂ ਨਿਕਲੇ।
ਮਾਸੜ,
ਮੈਂ
ਹੂੰ
ਦਾਣੇ ਮਾ ਸਿੱਲ ਹੋਵੇ,
ਹਾਂ
ਹਾਂ ਹਾਂ
ਹੇਠਾਂ ਹੀਟ ਹੋਵੇ, ਨਿਕਲੂ ਮਿਲੂ।
ਹੁਣ ਇੱਕ ਹੋਰ ਅਸੀਂ ਭਈ ਚੱਲ ਦਾਣਾ ਤੁਰ ਪਿਆ, ਅੱਜ ਹੋਰ ਤੂਈ ਵੱਧ ਆਈ ਵੀ ਹੋਣੀ ਹੈ।
ਹੂੰ ਹਾਂ ਹਾਂ, ਧੁੱਪਾਂ ਨਿਕਲਦੀ,
ਇੱਕ ਤਾਂ ਧੁੱਪਾਂ ਨੀ ਨਿਕਲਦੀ, ਜੇ ਧੁੱਪਾਂ ਨਿਕਲੇ ਨਾ ਧੁੱਪਾਂ ਨੇ ਮਾਰ ਦੇਣੀ ਉਹ।
ਧੁੱਪਾਂ ਨੇ ਮਾਰਨੀ ਆ ਉਹ। ਹੂੰ ਹੂੰ
ਮਾਰ ਦੇਣੀ।
ਪਰ ਹੁਣ ਉਹਨਾਂ ਜ਼ੋਰ ਲਾਉਣਾ ਦਾਣੇ, ਜਿੰਨੀ ਕੁ ਦਾਣੇ ਵਿੱਚ ਜ਼ੋਰ ਹੈ ਨਾ,
ਹਾਂ
ਹੂੰ
ਪਾਣੀ ਹੈ ਸੈੱਲ ਹੈਗੀ, ਉਹਨਾਂ ਖਿੱਚ ਕੇ ਚੱਲਣਾ, ਸੁੱਕ
ਹਾਂ ਹਾਂ
ਹੂੰ
ਜਾਣਾ। ਸੁੱਕ ਕਦ ਜਾਣਾ, ਉਹਨੂੰ ਮਿੱਟੀ ਗੱਲ ਜੁੜਿਆ ਹੋਇਆ ਹੈਗਾ,
ਹਾਂ
ਹੂੰ ਹੂੰ
ਪਰਾਲੀ 'ਤੇ ਪਿਆ।
ਹਾਂ, ਪਰਾਲੀ ਪਾ ਪਿਆ
ਨਹੀਂ ਜੇ ਮਿੱਟੀ ਕਾ ਹੁੰਦਾ ਫਿਰ ਉਹਨੂੰ ਚੱਲ ਪੈਣਾ ਦਾ।
ਚੱਲ ਪਣਾ।
ਮਿੱਟੀ ਤਾਂ ਤੈਨੂੰ ਪਤਾ ਹੀ ਧਰਤੀ ਆ, ਸੋਨਾ ਉੱਗਦਾ ਉਹਦੇ ਤਾਂ
ਹਾਂ ਜਿਹੜੇ ਸੁੱਕ ਜਾਣਾ,
ਹਾਂ ਹੋਰ
ਹੈ, ਪੰਜਾਬ ਦੀ ਧਰਤੀ ਇਹੀ ਜੀ ਆ।
ਸੁੱਕੇ ਦੇ ਤੇਰਾ ਹੋਰ ਹੈ ਵਜਨ ਘਟ ਜਾਣਾ।
ਅੱਛਾ
ਉਹ ਦਾਣੇ ਦਾ ਵਜਨ ਥੋੜਾ ਰਹਿਣਾ, ਉਹ ਤਾਂ ਘਰ ਜਾਣੇ ਜਿਹੜੀ ਚੀਜ਼ ਜੰਮ ਗਈ ਉਹਨਾਂ ਫਿਰ ਖਤਮ ਹੋ ਜਾਣਾ।
ਹੂੰ ਖਤਮ ਹੋ ਜਾਂਦੀ ਹੈ।
ਦਾਣੇ ਦੀ ਵੀ ਕੁਆਲਿਟੀ 'ਚ ਫਰਕ ਪੈ ਜਾਂਦਾ, ਜਿਹੜੀ ਗਿਰ ਗਈ ਨਾ
ਕੁਆਲਿਟੀ 'ਚ ਫਰਕ ਪੈਂਦਾ।
ਉਹ ਅੱਧ ਮਰਿਆ ਜਿਹਾ ਹੋ ਜਾਂਦਾ ਦਾਣਾ,
ਅੱਧ ਮਰਿਆ 'ਚ ਹੋ ਜਾਣਾ, ਨਹੀਂ ਸੋਨੇ ਮੰਗਰ ਚਮਕਦੀ। ਚਾਰ ਸੌ ਅਠਾਹਠ ਬੀਜ ਬਹੁਤ ਕੰਮ ਦਾ ਉਹਦਾ।
ਸੋਨੇ ਵਾਂਗੂ ਚਮਕਦਾ।
ਦੇਖ ਲਾ ਕਿੰਨੀ ਵਧੀਆ ਜੀਰੀ ਦੀ।
ਜੀਰੀ ਦਾ ਕਿਆ ਲਿਖਿਆ ਤਾਂ ਯਾਰ, ਤੁਸੀਂ ਦੇਖਿਆ ਹੀ ਆ ਮਾਸੜ ਦੀ
ਹਾਂ,
ਹਾਂ
ਵੀਡੀਓ ਚ ਕਿਹਾ ਜੀ ਪਿਆ ਦਾ ਵੀ ਸੋਨੇ ਵਰਗਾ।
ਵੀ ਬਹੁਤ ਕੰਮ ਦੀ ਜੀਰੀ ਦੀ।
ਮਾਸੜ ਚਾਰ ਸੌ ਇਕਹੱਤਰ ਤੋਂ ਹੈਗੇ ਪੈਰ ਆ ਦਿਲ ਅੰਤ ਦੀ ਚੋਈ ਮੈਂ ਗਿਰਿਆ ਪਾਣੀ ਕਿੰਨਾ ਕਿੰਨਾ ਇੰਨਾ ਨਾ ਪਾਣੀ ਆ।
ਹੂੰ ਹਾਂ, ਥੋੜੀ ਜਿਹੀ ਨਾ ਗੱਦਰ ਹੋ ਗਈ ਸਾਡੇ ਪੱਕੀ ਵੀ ਥੋੜੀ ਜੜੀ ਵੀ ਦੀ।
ਹੂੰ
ਹਾਂ, ਉਹਦਾ ਨਾਲ ਹਰਾ ਪੇਟ ਆ,
ਹੁਣ ਆਹ ਇੱਧਰ ਨੇਤਰ ਦੀ ਖੜੀ ਹੈ ਪਹੀ ਦੇ ਲਾਗ ਚਾਰ ਸੌ ਅਠਾਹਠ ਹੀ ਖੜੀ ਹੈ, ਇਹ ਹਰੀ ਹੈ, ਗਿਰੀ ਨਹੀਂ ਹੈਗੀ।
ਹਰੀ ਆ, ਗਰੀ ਨਹੀਂ।
ਹੂੰ
ਸਮਝਿਆ? ਕੁਛ ਮਕਾਨ ਦੀ ਵੀ ਆੜ ਲੈ। ਹੁਣ ਦਲਬੀਰ ਦੇ ਇਹਦੇ ਵੀ ਗੰਨੇ ਦੀ ਰੋਕ ਚ ਤਾਂ ਬਚਾਅ ਹੋ ਗਿਆ, ਨਹੀਂ
ਹਾਂ,
ਹਾਂ,
ਚਾਰ ਸੌ ਅਠਾਹਠ ਗਿਰਦੀ। ਹਸਵੀਰਾਂ ਦੇ ਉੱਥੇ ਰੜੇ ਚ ਹੈ, ਸਾਰੀ ਗਿਰ ਗਈ।
ਨੇਤਰ ਦੇ ਆਹ ਚਾਰ ਸੌ ਅਠਾਹਠ ਆ, ਇਹਦੇ ਵਿੱਚ ਰੇਤਾ ਮਿਕਸ ਹੋਇਆ ਪਿਆ।
ਹਾਂ ਹੂੰ
ਠੀਕ ਆ, ਉਹ ਜਿੰਨਾ ਮੀਂਹ ਪਿਆ ਸਭ ਹੇਠਾਂ
ਪਕੜ ਹੋਈ
ਮੈਨੂੰ ਕਈ ਵੀਰਾਂ ਦੇ ਫੋਨ ਆ
ਹੈ।
ਗਈ ਉਹ ਵੀ ਗ੍ਰਿਪ ਰੱਖਿਆ ਉਹਨੇ।
ਵੀ ਆਏ, ਫੋਨ ਆਏ ਦੋ ਕੁ ਵੀਰਾਂ ਦੇ, ਕਹਿੰਦੇ ਮਾਸਾ ਸਾਡੇ ਨਹੀਂ ਚਾਰ ਸੌ ਅਠਾਹਠ ਗਿਰੀ, ਪਰ ਜਗ੍ਹਾ ਸਾਡੀ ਰੇਤਸਲੀ ਹੈ,
ਹਾਂ,
ਹੂੰ
ਰੇਸਲੀ ਆ, ਰੇਤੇ ਵਾਲੀ ਆ
ਰੇਤੇ ਵਾਲੀ 'ਚ ਖੜੀ ਹੈ।
ਹਾਂ
ਵੀ ਇੱਕਣਾ ਬਾਕੀ ਦੇਖਦੇ ਬਾਈ ਕਿਆ ਬਣਦਾ, ਦਿਖਾਵਾਂਗੇ ਆਪਾਂ ਤੁਹਾਨੂੰ। ਅੱਜ ਵੀ ਜਾ ਕੇ ਆਵਾਂਗੇ ਆਪਾਂ ਖੇਤ ਦੇ ਵਿੱਚ
ਜਿਹੜੇ
ਹਾਂ
ਵੀ ਵਧੀਆ ਘਟੀਆ ਕਿੰਨਾ।
ਹੈ ਮਾਸੜ
ਹਾਂ, ਵਧੂਗੀ ਉਹ, ਧੁੱਪ ਕੋਣਾ
ਘਟਣੀ ਤਾਂ ਕਿਹਾ ਵਧੂਗੀ, ਹਲੇ ਕਿ ਨਰਮ ਆ ਹਲੇ ਦਾਣਾ, ਹਲੇ ਨਰਮ ਹੈ ਦਾਣਾ।
ਬਾਈ ਰੇਤੇ ਵਾਲੇ ਮੈਂ ਨਾ ਝਾੜ ਬਹੁਤ ਆ।
ਨਿਕਲਦੀ ਨਹੀਂ ਸੀ ਖੁੱਲ ਕੇ।
ਸਾਡੇ ਇੱਧਰ ਬੰਨ ਦੇ ਨਾਲ ਖੇਤ ਆ ਜਿੱਥੇ ਨਾ ਸੈਲਰ ਬਣਿਆ,
ਹੂੰ
ਹੂੰ
ਚੌਂਹਠ ਚੁਤਾਲੀ ਹੁੰਦੀ ਜਦ
ਹੂੰ
ਹੂੰ
ਹਾਈਬ੍ਰਿਡ ਆਹ ਜੀਰੀ ਦੇ ਉੱਪਰ ਜਾਂਦੀ ਤੀ ਉਹ, ਜਾਂ ਲਾਉਂਦੇ ਤੇ ਐਂ ਲੱਗਦਾ ਵੀ ਹੋਣੀ ਨਹੀਂ ਜੀਰੀ।
ਹੂੰ
ਹੂੰ
ਅੱਛਾ, ਮੈਨੂੰ ਹਾਂ ਹੀ ਲੱਗਦਾ ਵੀ ਜਿਕਣਾ ਚਾਰ ਸੌ ਅਠਾਹਠ ਹੈ, ਇਹ ਜ਼ਿਆਦਾ ਛੇਤੀ ਫੁੱਟਦੀ ਹੈ। ਜਿਕਣਾ ਹੁਣ ਪਰਸੋਂ ਗਿਰੀ ਹੈ, ਕੱਲ ਤੂੰ ਹੀ ਨਿਕਲੀ ਵੀ ਸੀ।
ਹੂੰ ਆਹੋ ਯਾਰ, ਇਹਦੀ ਪਨੀਰ ਵੀ ਬਹੁਤ ਛੇਤੀ ਤਿਆਰ ਹੁੰਦੀ ਇਹਦੀ।
ਬਾਕੀ ਤੇਰੇ ਵਾਲੀ ਦੇਖ ਕੇ ਆਉਣੇ, ਤੇਰੇ ਵਾਲੀ ਦੇਖ ਕੇ ਆਉਂਦੇ ਆ ਉਹ ਉਹ ਵੀ ਪਾਣੀ 'ਚ ਗਿਰੀ ਤੀ।
ਹਾਂ, ਉਹ ਦੇਖ ਕੇ ਆਉਣੇ ਆ,
ਜੇ ਕਿਤੇ ਆਹ ਮੇਰੇ ਨਾ ਵੱਢ ਹੁੰਦੀ, ਆ ਦੇ ਲੈ ਪਾਣੀ ਹੁਣ ਵੀ ਖੜਾ, ਇਹ ਖਤਮ ਹੋ ਜਾਣੀ ਸੀ।
ਹਾਂ, ਮੈਂ ਤੈਨੂੰ ਕਿਹਾ ਤਾਂ ਮੈਨੂੰ ਦਲਵੀਰ ਨੂੰ ਵੀ ਕਿਹਾ, ਚੱਲ ਇਹਦੇ
ਇਹ ਖਤਮ ਹੋ ਜਾਣੀ ਇਹਦੇ। ਹਾਂ, ਇਹ ਵੀ ਵਧੀਆ।
ਜਿਹੜੀ ਉਹ ਚੀਜ਼ ਤੀ ਉਹ
ਉੱਚੇ ਖੇਤਾਂ ਕਰਕੇ ਹੋ ਗਿਆ ਥੋੜਾ ਜਿਹਾ।
ਹੂੰ ਹੂੰ
ਪਾਣੀ ਦੇ ਵਿੱਚ ਗਿਰੀ ਹੈ, ਮੀਂਹ ਪੈਂਦੇ 'ਚ ਗਿਰੀ ਹੈ, ਉਹ ਅਲੱਗ ਹੈ।
ਹੂੰ,
ਚਲੋ
ਬਾਕੀ ਜਾ ਕੇ ਤਾਂ ਆਪਾਂ ਨੇ ਸਵੇਰੇ ਹੀ ਆਉਣਾ ਤਾਂ ਤੁਹਾਨੂੰ ਪਤਾ ਹੀ ਆ, ਹੁਣ ਰੌਲੇ ਕੋਲ ਜੇ ਚੱਲਦੇ ਆ।
ਤੇਰੇ ਦਾ ਨਿਕਾਸ ਹੀ ਨਹੀਂ
ਹਾਂ, ਬਾਕੀ ਸਾਡੇ ਪਿੰਡ ਬਾਈ ਸਰਪੰਚੀ ਦਾ ਰੌਲਾ ਜ਼ਿਆਦਾ ਥੋੜਾ ਜਿਹਾ ਚੱਲਦਾ ਤਾ ਵੀ ਇਕੱਠ ਰੱਖਿਆ ਵਾ ਤਾਂ ਵੀ ਗੱਲ ਬਣੀ ਨਹੀਂ ਹੈਗੀ, ਵੋਟਾਂ ਪਾਉਂਗੇ ਸਾਡੇ।
ਹਾਂ, ਅੱਜ ਬਾਈ ਸਾਰਾ ਪਿੰਡ ਇਕੱਠ ਇਕੱਠ ਕਰਿਆ ਹੋਇਆ ਤਾ,
ਬਾਈ, ਗੱਲ ਨਹੀਂ ਬਣੀ ਹੈਗੀ।
ਸੰਮਤੀ ਨਹੀਂ ਹੋਈ।
ਹਾਂ
ਠੀਕ ਆ, ਤੇ ਹੁਣ ਪੈਣੀਆਂ ਵੋਟਾਂ,
ਹਾਂ
ਹੂੰ
ਹੁਣ ਸਭ ਦੇ ਭੁਲੇਖੇ ਨਿਕਲ ਜੂਗਾ ਜਿਹੜਾ ਅਗਲਾ ਭੁਲੇਖਾ ਪਾਲੀ ਫਿਰਦਾ ਹੁੰਦਾ
ਹਾਂ
ਹਾਂ,
ਵੀ ਪਤਾ ਨਹੀਂ ਮੈਂ ਹੀ ਆ, ਵੀ ਮੈਂ ਹੀ ਪਤਾ ਨੀ ਟਟੀਰੀ ਵਾਲਾ ਸਮਾਨ ਚੱਕਿਆ ਪਿਆ।
ਚੱਲ ਦੇਖਦੇ ਹੁਣ।
ਬਾਈ, ਹੁਣ ਆਏ ਤਾਂ ਨਾ ਸੀ ਪਿੰਡ ਨੇ ਤਾਂ ਬੰਦਿਆਂ ਨੇ ਤਾਂ ਬਹੁਤ ਜ਼ੋਰ ਲਾਇਆ ਵੀ ਸੰਮਤੀ ਵਰਗੀ ਰੀਸ ਨਹੀਂ।
ਚਲੋ ਅਸੀਂ ਕਹਿੰਦੇ ਵੀ ਸੁੱਖ ਸ਼ਾਂਤੀ। ਹਾਂ,
ਸੰਮਤੀ ਵਰਗੀ ਬੋਲ ਚਾਲ ਰਹਿ ਜਾਂਦੀ ਇੱਕ ਬੰਦੇ ਦੀ,
ਹੂੰ
ਬੋਲ ਚਾਲ ਮਾਸਾ ਲੜਾਈ ਝਗੜੇ ਤੇ ਯਾਰ ਬੰਦਾ
ਲੜਾਈ ਝਗੜੇ।
ਬਹੁਤ ਆ।
ਬਚਿਆ ਰਹਿੰਦਾ।
ਹੁਣ ਜਿਹੜੇ ਇਹ ਹੂੰ ਇਹ ਜਿਹੜੇ
ਹੁਣ ਕਈ ਪਿੰਡਾਂ 'ਚ ਆਪਾਂ ਵੀਡੀਓ ਦੇਖਦੇ ਹੀ ਆ, ਸੰਮਤੀ ਹੋਈ, ਸਾਰਾ ਪਿੰਡ ਖੁਸ਼ ਆ।
ਅਸੀਂ ਤਾਂ ਹੁਣ ਵੀ ਅਰਦਾਸ ਕਰਦੇ ਆ
ਪੰਦਰਾਂ ਸੋਲਾਂ ਦਿਨ ਆ ਨਾ, ਇਹ ਹੁਣ ਬਸ ਕੜਾਈ ਵਾਲੀ ਹੈ।
ਹਾਂ
ਹੈ ਮਾਸੜ,
ਹਾਂ
ਹੂੰ
ਅਸੀਂ ਤਾਂ ਬਾਈ ਅਰਦਾਸ ਕਰਦੇ ਆ ਸਾਡੇ ਕੋਈ ਲੜਾਈ ਝਗੜਾ ਨਾ ਹੋਵੇ।
ਹਾਂ,
ਹਾਂ,
ਉਹ ਅਸੀਂ ਤਾਂ ਅੱਜੇ ਨਿਬੇੜ ਸੀ ਭੇਜ ਤਾਂ ਅੱਜੇ ਨਿਬੇੜਦੇ ਤੇ ਹੁਣ ਜਿਹੜੇ ਬੰਦੇ ਟਿੱਕੇ ਹੋਏ ਤੇ ਅਸੀਂ ਉਹਨਾਂ ਨੂੰ ਸੰਮਤੀ ਕਰਦੇ ਤੇ ਹੁਣ ਚੱਲ
ਠੀਕ ਆ, ਜਿਹਨੂੰ ਪਾਉਣੇ ਜਿੱਥੇ ਚਿੱਤ ਕਰਦਾ ਪਾ ਦੋ ਹੈ। ਹਾਂ,
ਵੀ
ਨਹੀਂ ਚਲੋ ਯਾਰ ਜੋ ਹੋਇਆ ਸੋ ਠੀਕ ਆ ਬਸ।
ਹਾਂ ਹੂੰ ਅਸੀਂ ਤਾਂ ਕਹਿੰਦੇ ਚੱਲ ਵੋਟਾਂ ਵੀ ਪੈ ਜਵੇ, ਪਰ ਲੜਾਈ ਝਗੜੇ ਦਾ ਥੋੜਾ ਜਿਹਾ ਖਤਰਾ ਵੱਧ ਜਾਂਦਾ, ਹੋਰ ਤਾਂ ਕੁਝ ਨਹੀਂ ਇਹ ਚੀਜ਼ 'ਚ।
ਹਾਂ, ਲੜਾਈ ਝਗੜੇ ਤੇ ਡਰ ਲੱਗਦਾ।
ਵੀ ਚਲੋ ਬਾਕੀ ਦੇਖ ਕੇ ਆਉਂਦੇ ਦਲਵੀਰ ਵਾਲੀ ਜੀਰੀ ਕਹਿੰਦੇ ਥੋੜੀ ਮਰਾਉਂਦੇ ਨਿਗਾ ਜਿਆਦਾ ਦਿਖਾਈ ਤਾਂ ਆਪਾਂ ਨਾ ਪਰਸੋਂ ਦੀ ਗਰੀਬੀ ਆ ਉਹ।
ਹਾਂ, ਮੈਂ ਵੀ ਨਹੀਂ ਗਿਆ।
ਹਾਂ, ਵੀ ਦੇਖਦੇ ਆ ਸ਼ਾਇਦ
ਹੁਣ ਅਸੀਂ ਪਏ ਆਏ ਆ, ਐ ਦੇਖ ਵੀ ਨਹੀਂ ਹੁੰਦੀ ਬਾਰ-ਬਾਰ, ਕਦੇ ਕਦਾਈ ਜਾਈਦਾ ਹੁਣ।
ਚਾਰ ਹੁਣ ਗੇੜਾ ਤਾਂ ਮਾਰਨਾ ਪੈਂਦਾ,
ਉਹ ਤਾਂ ਹੈ।
ਹਾਂ,
ਹੁਣ ਗੈਲੇ ਤਾਂ ਨਹੀਂ ਗਿਰਨਾ ਹੈਗਾ ਜੀਰੀ ਅਸੀਂ ਗਿਰ ਗਈ ਜਿਹੜਾ
ਹਾਂ ਹਾਂ,
ਉਹ ਨਹੀਂ,
ਹੁਣ ਕਰਮਾਂ 'ਚ ਮੇਰੇ ਨਾਲ ਤਾਂ ਉਹੀ ਕੁਛ ਹੈ, ਸਮਝਿਆ?
ਉਹੀ ਮਿਲਣਾ
ਬਿਲਕੁਲ ਬਿਲਕੁਲ। ਵਾਹ, ਇਹ ਵੀ ਗੱਲ ਹੈ ਇੱਕ ਵੀ ਜਿਹੜਾ ਕਰਮਾਂ 'ਚ ਕਿਤੇ ਨਹੀਂ ਚੱਲਿਆ,
ਹੂੰ ਕਿਤੇ ਨਹੀਂ
ਕਿਤੇ ਨਹੀਂ ਚੱਲਿਆ।
ਜਿਹੜਾ ਤੇਰਾ ਕਰਮਾਂ 'ਚ ਨਹੀਂ
ਚੱਲਿਆ ਹੈਗਾ। ਹੁਣ ਅਸੀਂ ਤਾਂ ਕਹਿੰਦੇ ਵੀ ਜਿਹੜੀ ਹੈਗੀ ਹੈ ਇਹੀ ਮਿਲ ਜਵੇ, ਹਲੇ ਵੀ ਕਿਆ ਪਤਾ ਵੀ ਇਹ ਵੀ ਨਹੀਂ ਮਿਲਣੀ ਹੈਗੀ, ਜਿਹੋ ਜਿਹਾ
ਉਹ ਤਾਂ ਹੈ।
ਸੀਪੇ, ਜਿਹੜਾ ਤੇਰੇ ਕਰਮਾਂ 'ਚ ਨਹੀਂ ਉਹ ਤਾਂ ਜਦ ਉੱਥੇ ਕੰਡਾ ਲੱਗਣਾ ਭਈਆਂ ਨੇ ਬੋਰੀ ਥੱਲੇ ਵਾੜ ਦੇਣਾ ਦਾਣਾ
ਜਿਹੜੇ ਦਾ ਮੌਸਮ ਆ।
ਹਾਂ ਉਹ ਤਾਂ ਹੈ ਉਹ ਯਾਰ।
ਐ ਮਾਸੜ।
ਮੈਂ ਤੈਨੂੰ ਉਹੀ ਕਿਹਾ, ਹੁਣ ਵੀ ਦੋ ਦਿਨ ਹੋ ਗਏ, ਪਰਸੋਂ ਦੀ ਗਿਰੀ ਵੀ ਹੈ, ਕੱਲ ਵੀ ਬੱਦਲ ਬਾਈ ਰਹੀ, ਐਂ ਲੱਗਦਾ ਹੁਣ ਜਦ ਉੱਥੇ ਇਕੱਠ ਹੋਇਆ ਪਿਆ ਗੁਰਦੁਆਰਾ
ਹਾਂ ਹੂੰ
ਹਾਂ
ਸਾਹਿਬ ਚ, ਐਂ ਤਾਂ ਹੀ ਮੀਂਹ ਹੁਣੇ ਪੈਣ ਲੱਗਿਆ।
ਹੁਣੇ ਆ ਗਿਆ
ਮੈਂ ਕਹਿੰਦਾ ਰੱਬ ਨੇ ਆਪਣੀ ਛੇਤੀ ਸੁਣ ਲਈ।
ਹਾਂ
ਇੱਥੇ ਕਹਿੰਦਾ ਵੀ ਅੱਜ ਨੇ ਹਵਾ ਰੋਕੀ ਵੀ ਇੱਧਰ ਦੀ ਉਨੀ ਕੁ ਗਿਰ ਗਈ, ਹੁਣ ਬਰਨ ਬਰਨ ਹਵਾ ਆਉਣ ਲੱਗ ਗਈ ਹੈ।
ਅਗੇਰ। ਹਾਂ
ਆ ਦੇਖ ਲੈ ਪਾਤੀ ਲੰਮੀ, ਇਹ ਵੀ ਨਿਸਰਨੀ ਤੋਂ ਨਿਸਰ ਲੱਗੀ ਕਰਕੇ। ਆ ਦੇਖ ਲੈ,
ਤੇ ਉਹ ਵੱਜਿਆ ਨਾ ਸਿਰ ਧਰਤੀ ਤੇ, ਉਹਨੂੰ ਪਤਾ ਲੱਗੇ ਵੀ ਇੱਥੇ ਆ।
ਹਾਂ ਉਧਰ
ਹਾਂ
ਚੱਲੀਏ ਫਿਰ ਮਾਸੜ।
ਆਪਾਂ ਗੱਲ ਕਰਦੇ ਉਹਦੇ
ਵੀ ਨਿਸਰਨਾ ਵੀ ਬਣਾ ਨਾ,
ਹਾਂ ਹੈ
ਉਧਰ ਕਰਦੇ ਨੇ ਵੀ ਇੱਧਰ ਹਵਾ ਆਉਂਦੀ ਆ ਵੀ ਇਹਨੇ ਜਿਹਦੀ ਰੋਕੀ ਵੀ ਆ, ਦੇ ਲੈ ਰੱਬ ਨੇ।
ਹਾਂ
ਨਿਸਰੀ ਬੜੀ ਵੀ ਬਹੁਤ ਹੀ।
ਹਾਂ ਉਹ ਗੇਰ ਤੇ ਹੁਣ ਹਵਾ ਵੀ ਆਉਣ ਲੱਗ ਗਈ।
ਹਾਂ
ਚਲੋ ਬਾਕੀ ਤੁਹਾਨੂੰ ਦਿਖਾਉਂਦਾ ਜੀ ਤਿਹੱਤਰ ਜ਼ੀਰੋ ਇੱਕ ਹੈ ਜਿਹੜੀ ਵੀ।
ਚਲੋ। ਹਾਂ ਉਹਦਾ ਕਿਆ ਅਪਡੇਟ ਆ ਬਾਈ? ਜੇ ਅੱਜ ਆਪਣਾ ਪੈਰ ਖੜਦਾ ਦਿਖਿਆ, ਅੱਜ ਉਨੱਤੀ ਹੋ ਗਈ,
ਹਾਂ
ਹੂੰ
ਅੱਜ ਉਨੱਤੀ
ਕੱਲ ਨੂੰ ਛੱਡ ਤੀਹ ਨੂੰ ਪੈਰ ਦੇਖਦੇ ਆ।
ਪਰਸੋਂ ਨੂੰ ਕਰਦੇ ਕੰਮ।
ਬਾਕੀ ਤੀਹ ਕੱਲ ਨੂੰ ਵੱਢ ਹੁੰਦੀ ਹੈ ਕਿ ਪਰਸੋਂ ਨੂੰ ਆਪਾਂ ਨੇ ਉਹਦਾ
ਪੈਰ ਦੇਖਦੇ ਆ, ਉੱਪਰਲੇ ਤੇਰੇ ਵੱਢੇ ਜਾਣੇ ਆ।
ਜੇ ਅੱਜ ਨਾ ਅੱਜ ਧੁੱਪ ਪੈ ਗਈ ਚੰਗੀ ਜੀ
ਫੇਰ ਵੱਢ ਹੋ ਜੂ ਕੱਲ ਨੂੰ,
ਹੂੰ
ਫੇਰ ਵੱਢ ਕੱਲ ਵੀ ਨਹੀਂ, ਫਿਰ ਪਰਸੋਂ ਨੂੰ
ਪਰਸੋਂ ਨੂੰ ਵੱਢ ਹੋਊਗੀ।
ਚੱਲ ਦੇਖ ਲੈਂਦੇ ਜਾ ਕੇ ਖੇਤ 'ਚ ਪਤਾ ਲੱਗੂਗਾ।
ਕੱਲ ਨੂੰ ਨਹੀਂ ਵੱਢ ਹੁੰਦੀ।
ਬਾਕੀ ਹੁਣ ਖੇਤ 'ਚ ਜਾ ਕੇ ਪਤਾ ਲੱਗਣਾ ਸੀ ਪੇ।
ਹਾਂ
ਉਹ ਤਾਂ ਹੈ
ਚਲੋ ਬਾਈ ਚੱਲਦੇ ਆ ਹੁਣ ਖੇਤਾਂ ਨੂੰ। ਲਓ ਜੀ ਪਹੁੰਚ ਗਏ ਬਾਈ ਆਪਾਂ ਰੌਤਾ।
ਦੇਖੋ ਇਹ ਜਿਹੜੀ ਸਾਰੀ ਸੁੱਕੀ ਆ ਸਾਰੀ, ਹੈਨਾ।
ਸੁੱਕੀ ਆ। ਹੂੰ ਇਹ ਤੇਰੀ ਪਰਸੋਂ ਨੂੰ ਵੱਢ ਹੋ ਜੂਗੀ।
ਮਸਲਾ ਹੋਈ ਤਾਂ ਨਹੀਂ ਕੁਛ? ਧਰਤੀ ਦੇਖ ਤੂੰ।
ਧਰਤੀ ਦਾ ਆ ਦੇਖ ਲੈ, ਇਹਦਾ ਅੱਜ ਧੁੱਪਾਂ ਪੈ ਗਈ, ਹੋ ਗਿਆ ਕੰਮ।
ਹੂੰ ਹੋ ਗਿਆ।
ਹੂੰ
ਲਓ ਬਾਈ ਮਾਸੜ ਲੱਗਿਆ ਚੈੱਕ ਕਰਨ। ਦੇਖਣਾ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਤਾਂ ਵੀਡੀਓ 'ਚ ਬਈ ਬਾਈ ਜਿਹੜੀ ਉਹ ਹੁੰਦੀ ਆ
ਹਾਂ ਇਹਦਾ ਅੱਜ ਦੀ ਧੁੱਪਾਂ ਨੇੜਾ ਆ ਜਾਣੀ ਲੈ,
ਵੱਢ ਹੋ ਜੂ।
ਵੱਢ ਹੋ ਜੂ।
ਤੂੰ ਕਰ ਧਰਤੀ ਦਾ ਮੁਆਇਨਾ, ਤੂੰ ਕਰ ਮਾਸੜ ਉਹਦਾ।
ਨਹੀਂ ਮੋਇਨਾ ਤੈਨੂੰ ਮੈਂ ਦੱਸਦਾ ਉਹੀ ਵੀ ਜਿਹੜਾ ਦਾਣਾ ਥੱਲੇ ਆਉਂਦਾ ਆੜ ਵਿੱਚ ਪਿਆ, ਧੁੱਪਾਂ ਨਹੀਂ ਨਾ ਪੈਂਦੀ ਹੈਗੀ, ਧੁੱਪਾਂ ਪੈ ਜਾਵੇ ਫੇਰ ਠੀਕ ਹੈ, ਨਹੀਂ ਹੈਗਾ।
ਹਾਂ ਹਾਂ ਹੂੰ ਆ ਦੇ ਇਹਦਾ ਵੀ ਹੈਗਾ ਐ ਤਾਂ।
ਆ ਦੇਖ ਹੁਣ ਆਹ ਇਹਦੇ ਫੁੱਟੇ ਨਹੀਂ।
ਹੂੰ ਬੱਲ 'ਚ ਦੋ ਚਾਰ ਹੈਗੇ ਆ।
ਹਾਂ ਜਿਹੜੀ ਇਹ ਨਾਲੇ ਧਰਤੀ ਨੂੰ ਲੱਗੀ ਹੈਗੀ, ਇਹ
ਕਿਰਪੈਨ ਚੱਲ ਪੂਗੀ ਤੇਰੇ।
ਹਾਂ
ਇਹ ਉੱਪਰੇ ਪਈ ਆ ਪਰਾਲੀ ਦੇ,
ਹਾਂ
ਆ ਦੇਖੋ ਬਾਈ ਫੁੱਟਿਆ ਹੈ
ਦਾਣਾ ਫੁੱਟਿਆ ਤੂੰ ਯਾਰ। ਇਹ ਖੇਤ ਦਾ ਪਾਣੀ ਗੈਲ ਲੱਗਦੇ ਨਿਕਲ ਗਿਆ ਦਾ ਹੈ ਹੀ ਨਹੀਂ ਦਾ, ਫਿਰ ਇਹ ਊਂ ਵੀ ਠੀਕ ਹੈ।
ਜਾਂ ਪਾਏ ਹੈ ਨਹੀਂ ਤਾਂ। ਹਾਂ
ਆਹ ਖੇਤ ਹਲੇ ਮੈਨੂੰ ਤੇਰਾ ਜ਼ਿਆਦਾ ਲੱਗਦਾ।
ਤੇ ਇਹ 'ਚ ਵੀ ਦੇਖ ਲੈ ਮਾੜਾ ਜਿਹਾ।
ਹਾਂ ਇਹਦੇ ਵਿੱਚ ਹੀ ਪਤਾ ਲੱਗ ਜੂਗਾ।
ਹਾਂ
ਉਹ ਖੇਤ ਵਿੱਚ ਵੀ ਹੋਊਗਾ ਤੇਰਾ,
ਅੱਜ ਹੀ ਧੁੱਪਾਂ ਲੱਗ ਕੇ ਨਾ
ਪਾਣੀ
ਉਹ ਖੇਤ ਜ਼ਿਆਦਾ ਵਿਛਿਆ ਪਤਾ ਪਾਣੀ ਨਹੀਂ ਤਾਂ ਉਹ ਖੇਤ ਵਿਛਿਆ ਪਤਾ ਧਰਤੀ ਦੇ ਨੇੜੇ ਤੱਕ ਗਿਆ, ਉਹਦਾ
ਪਰਸੋਂ ਚੱਲ ਪੂਗੀ।
ਇੱਧਰ ਨੂੰ ਆ ਜਾ।
ਜ਼ਿਆਦਾ ਦੱਬੀ ਵੀ ਹੈ।
ਹੂੰ
ਮਿੱਟੀ ਤਾਂ ਹੋਈ ਜਾਣਾ ਤੁਹਾਨੂੰ ਸੇਵੇਂ ਆ।
ਮਿੱਟੀ ਦਾ ਸੇਮ ਆ, ਪਾਣੀ ਦਾ ਇੱਥੇ ਵੀ ਨਹੀਂ ਖੜਿਆ। ਇੱਥੇ ਚੱਲ ਦੋ ਚਾਰ ਘੰਟੇ ਲਾ ਲਾ ਪਾਣੀ ਖੜਾ ਸੀ, ਜਾਨੂੰ ਮੀਂਹ ਪਏ ਤੇ ਆ ਕੇ ਵੱਢਿਆ ਪਾਣੀ ਇਹ ਇਹ ਖੇਤ ਦਾ।
ਇਹ ਖੇਤ ਨਰਮ ਹੈ, ਇਹ ਚ ਪੈਰ ਗੜਦਾ ਪੂਰਾ, ਇਹ ਤੇ ਮਸ਼ੀਨ ਦੇ ਤੂੰ ਕਹੇ ਚੱਲਣੀ ਨਹੀਂ,
ਇਹ ਨਰਮ ਆ। ਹਾਂ ਉਹਦੇ ਨਹੀਂ ਚੱਲਦੀ। ਉੱਪਰ ਲੈ ਜਾਵਾਂ ਥੋੜਾ,
ਉੱਪਰਲੇ ਚ ਮਸ਼ੀਨ ਚੱਲ ਜਾਣੀ ਹੈ, ਉਹਦੇ ਤੇ ਜਾ ਕੇ ਚਲਾ ਲੈ।
ਅੱਜ ਨਹੀਂ ਕੱਲ੍ਹ ਨੂੰ ਚਲਾ ਲੈਣੇ ਉੱਥੇ।
ਇਹਦੇ ਮੈਂ ਜ਼ਿਆਦਾ
ਹਾਂ ਉਹ ਤੇ ਮਸ਼ੀਨ ਚੱਲ ਜਾਣੀ।
ਹੈਂ ਆਹੋ ਇਹ ਚ ਫਿਰ ਪਾਣੀ ਸਾਰਾ ਉਤਰਿਆ ਨਾ ਉਰੇ।
ਇਹਦੇ ਮੈਂ ਜ਼ਿਆਦਾ ਕਰਦਾ। ਹੂੰ ਨਾ ਨੀਵਾਂ ਉਹਦੇ ਨਾਲ ਦੂਏ ਨਾਲ ਇਹ।
ਹਾਂ
ਇਹ ਤਾਂ ਤੇਰੀ ਵੱਢ ਹੋਊਗੀ ਤਿੰਨ ਚਾਰ ਦਿਨ ਤਾਈਂ, ਉਧਰ ਵਾਲੀ ਵੱਢ ਜੂਗੀ ਪਰਸੋਂ।
ਉਹਦਾ ਬਾਈ ਵੱਢ ਲੈਣੀ ਮੈਂ, ਦੋ ਝੱਟਾਂ 'ਚ ਵੱਢ ਲੂੰਗਾ।
ਉਹ ਵੱਢ ਕੇ ਉਹ ਕਰ ਲੈ, ਉਹਨੂੰ ਕਾਬੂ ਕਰ ਲੈ, ਕਾਬੂ ਕਰ ਲੈ।
ਹਾਂਜੀ, ਉੱਕਣਾ ਹੀ ਆ।
ਅਸੀਂ ਤਾਂ ਤੈਨੂੰ ਉਧਰ ਕੰਮ ਲਾਉਂਦੇ
ਦਾਣੇ ਤਾਂ ਉੱਕਣੇ ਆ, ਆ ਦੇਖ ਆ ਵੀ ਤੁਰਿਆ ਵੇ ਦਾਣਾ।
ਅੱਛਾ
ਇਹ ਬੱਲ ਗੱਲ ਤੋੜ ਕੇ ਲਿਆ, ਧਰਤੀ ਨੂੰ ਲੱਗਿਆ ਹੋਇਆ ਹੈਗਾ ਹੈ ਬੱਲ ਚ।
ਅੱਛਾ ਅੱਛਾ।
ਆ ਦੇ ਪਾਣੀ ਇਹਦੇ ਮਨ ਚੱਲਣੀ ਤੇ ਮੈਂ ਚੱਲੂੰਗੀ।
ਹਾਂ, ਜਣੀ ਧੁੱਪਾਂ ਇਹ ਤੇ ਹੁਣ ਇਹਦੇ ਪੈਰ ਰੱਖ ਆਇਆ, ਉੱਥੇ ਪਾਣੀ ਨਿਕਲ ਕੇ ਆਇਆ,
ਹਾਂ, ਉਹ ਉੱਪਰਲੇ 'ਚ ਦੇਖੀ ਹੈ ਨਾ।
ਹਾਂ,
ਹਾਂ, ਬਾਕੀ ਬਾਈ ਇਹ ਸੰਗਾਈ ਚੱਲਦੀ ਇੱਧਰ।
ਹੁਣ ਉੱਪਰ ਦੇ ਜਾਇਆ ਤੇਰਾ ਉਹ ਦਾਣਾ ਪਿਆ।
ਅਸਲ ਵਿੱਚ ਨਾ ਤੇਰਾ ਉੱਪਰ ਵਾਲਾ ਤਾਂ ਸਾਰਾ ਪਾਣੀ ਉਰੇ ਆਇਆ, ਸਾਰਾ ਉਰੇ ਆਇਆ,
ਹਾਂ, ਸਾਰਾ ਹੀ ਆ ਮੇਰੇ ਸਤਵੀਰ ਦੇ ਲਾ ਸਭ ਦਾ ਉਰੀ ਆਉਂਦਾ।
ਹਾਂ, ਮੈਨੂੰ ਐਂਦਾ ਵੀ ਨਿਕਲ ਗਿਆ, ਗੈਲ ਲੱਗਦੀ ਹੈ ਯਾਰ, ਜਿੱਥੇ ਧਰਤੀ ਨੂੰ ਤਾਂ ਲੱਗੀ ਵੀ ਨਹੀਂ।
ਨਿਕਲ ਗਿਆ। ਧਰਤੀ ਨਹੀਂ ਲੱਗੀ ਵੀ ਆਹ ਬਚਾਓ ਆ।
ਹਾਂ, ਇਹ ਤਾਂ ਆਪਾਂ ਵੱਢਣ ਦੇ ਕਹਿੰਦੇ ਆ,
ਹਾਂ
ਇੱਕ ਊਂ ਵੀ ਬਾਈ ਇਹ ਖੇਤ ਆ ਜਿਹੜੇ ਇਹ ਚੀਜ਼ਾਂ ਨੂੰ ਰਾਣੇ ਆ, ਇਹ ਰਾਣੀ ਮਿੱਟੀ।
ਹੂੰ ਹੂੰ
ਧਰਤੀ ਵੀ ਬੱਤ ਛੇਤੀ ਆਉਂਦੀ ਹੈ।
ਹਾਂ, ਇਹ ਬੱਤ ਬਹੁਤ ਛੇਤੀ ਆਉਂਦੀ ਆ।
ਬਾਕੀ ਵੀ ਤੇਰਾ ਦੇਖਣਾ ਹੁਣ ਆਖਰੀ ਵੀ ਨਾ, ਇਹਦੇ ਜਿਹੜੇ ਹੇਠਲਾ ਦਾਣਾ ਉਹਦਾ ਮੈਂ ਜੰਮਿਆ ਵਾ।
ਹਾਂ,
ਹੂੰ
ਅੱਛਾ, ਆ ਤਾਂ ਹਵਾ ਆ ਮਾਸੜਾ ਅਸਲ ਚ ਹਵਾ ਚ ਨਾ ਇਹਨੂੰ ਹਵਾ ਪੈਂਦੀ ਆ।
ਹਾਂ, ਆਹ ਹਵਾ ਇਹਨੇ ਇਹਨੇ ਜੰਮਣਾ, ਇਹ ਹਵਾ 'ਚ
ਹਾਂ ਹਾਂ
ਹਵਾ ਚ
ਜਿੱਥੇ ਜ਼ਿਆਦਾ ਵਿਛ ਗਈ ਉਹ ਹੈ।
ਹਾਂ, ਉਹ ਗਈ। ਬਾਕੀ ਆ ਇਹਨੇ ਵੀ ਸਿਰ ਜੇ ਮਾੜੇ ਮਾੜੇ ਜਿਹੇ ਚੱਕ ਲਏ।
ਚੱਕ ਲੈਣੇ ਆ, ਧੁੱਪ ਨਹੀਂ ਨਿਕਲਦੀ, ਧੁੱਪ ਮਾੜੀ ਨਿਕਲ ਜਿਹੜੇ ਬੱਦਲ ਹੋ ਕੇ
ਆਹ ਇਹ ਧੁੱਪ ਹੁਣ ਨਿਕਲੀ ਅੱਜ।
ਯਾਰ, ਇਹ ਕਹਿੰਦੇ ਲਹਿਰੀ ਆ, ਇਹ ਤੋਂ ਉੱਠ ਖੜਨਾ ਜਿਹੜੀ
ਖੋਲਣਗੇ। ਹੂੰ
ਉੱਠ ਖੜਨਾ ਲੱਗ ਗਈ ਉਦੋਂ ਅਸੀਂ ਜਮੇ ਪ੍ਰੈਸ ਤੀ।
ਪਕੜ ਹੁੰਦੀ ਹੈ ਨਾ।
ਇਹਨੇ ਜਾਨੀ ਉੱਠਣਾ, ਗੋਡੀ ਮਾਰ ਲੈਣੀ ਨੇ ਬਸ।
ਹੂੰ
ਹਾਂ ਹਾਂ
ਜਿਹੜੇ ਹੁਣ ਤਿੰਨ ਫੁੱਟ ਥੱਲੇ ਦੋ ਢਾਈ ਉਹਨਾਂ ਦਾ ਰਹਿਣਾ ਉੱਥੀ ਪਈ, ਜੜ ਲੈਣੀ ਮੈਂ ਫੜ ਹੇਠਾਂ
ਹਾਂ
ਹੂੰ
ਦੇ ਹੋਰ ਵੀ ਹੋਰ ਜੜ ਫੜੀ ਵੀ ਇਹਦੀ, ਉਹਨਾਂ ਗੋਡੀ ਮਾਰ ਲੈਣੀ, ਚੱਲ ਪੈਣਾ
ਹਾਂ
ਹੂੰ
ਜਾਨੀ ਨੇ।
ਹੂੰ ਆ ਦੇਖ ਲੈ,
ਆਹ ਤਾਂ ਜਿਹੜੀ ਵਧੀਆ ਹੋਣਾ।
ਸਿੱਧੀ ਆ, ਸਿੱਧੀ ਆ।
ਹਾਂ, ਪਰ ਡੋਡੀ ਡੂਡੀ ਪਾਈ ਪਈ ਵੀ ਇਹਨਾਂ ਨੂੰ ਵੀ ਸਾਰਿਆਂ ਨੂੰ ਛੇਤੀ ਫਸਲ ਕਰ
ਧੋਤੀ ਮਾਸੜ ਆਉਣੀ ਡੋਡੀ ਡਾਡੀ।
ਨਹੀਂ ਲੰਘ ਗਿਆ ਟਾਈਮ ਜਾਣ ਮਸੜਾ ਕੋਈ ਕੋਈ ਹੋ ਇੰਨਾ ਕੁ ਤਾਂ ਆਪਣੇ ਵੀ ਆ।
ਲੈਂਦੀ ਹੈ। ਹੈਂ, ਆਹ ਇਹ ਧੋ ਹੋ ਗਈ
ਹੂੰ
ਸਿੱਪੇ, ਕੋਈ ਕੋਈ ਤਾਂ ਨਹੀਂ ਹੈਗੀ। ਤੈਨੂੰ ਦਿਖਾਉਣਾ ਮੈਂ ਹਾਂ ਚੱਲੀ
ਬਾਕੀ ਬਾਈ ਦੇਖਦੇ ਆ ਹੁਣ ਉੱਪਰਲੇ ਚ। ਐ ਚ ਤਾਂ ਬਾਈ ਮਾਸੜ ਕਹਿੰਦਾ ਵੀ ਚੱਲ ਪਣੀ ਮਸ਼ੀਨ ਕਰਾਤੀ ਆਪਣੇ ਪਾਸ।
ਦੂਰ ਤਾਂ ਗਈ ਨਹੀਂ ਆਦਾ ਤੇਰਾ ਪੱਖਾ ਖੇਦਾ ਇੱਧਰ ਸੁੱਕਾ।
ਆ ਚਲਾ ਦੀ ਆ ਕੱਲ ਉਰੇ ਫਿਰ।
ਹਾਂ, ਉਰੇ ਚਲਾ ਦੇ ਕੱਲ ਨੂੰ,
ਹੂੰ
ਬਾ ਠੀਕ ਆ।
ਉਰੇ ਤਾਂ ਸੁੱਕਾ ਪੈ ਜਾਵਾਂ ਇਹ।
ਬਾਕੀ ਇੱਕ ਵਾਰ ਉੱਪਰਲਾ ਦੇਖ ਲਈਏ
ਕੱਲ੍ਹ ਨੂੰ ਚਲਾ ਦੇ ਨਹੀਂ।
ਹਾਂ,
ਬਾਈ ਜੀ, ਉੱਪਰਲੇ ਚ ਵੀ ਚੱਲ ਗਈ ਆ, ਆਪਾਂ ਨੇ ਚਾਰ ਵਜੇ ਕੱਲ ਨੂੰ ਵੜਾ ਲੈਣੇ, ਉਹਦਾ ਫਿਰ ਦੇਖਾਂਗੇ।
ਹੂੰ
ਉਹ ਤਾਂ ਤੇਰਾ ਹਾਲੇ ਉਹ ਨਹੀਂ ਚੱਲਦੇ ਤਿੰਨ ਦਿਨ ਚਾਰ ਦਿਨ ਉੱਥੇ।
ਫਿਰ ਉੱਥੇ ਫਿਰ ਇੱਥੇ ਵੜਾ ਲਈਏ।
ਹਾਂ, ਉੱਥੇ ਤਾਂ ਆਪਣਾ ਪੈਰ ਤਿੰਨ ਉਂਗਲ ਥੱਲੇ ਧਰਤੀ 'ਚ ਜਾਂਦਾ।
ਪਰ ਮਸ਼ੀਨ ਨੇ ਜਿਹੜੀ ਵੀਹ ਪੱਚੀ ਕੁਇੰਟਲ ਦੀ ਆ, ਉਹਨੂੰ ਦਿਲ ਕਿੱਥੇ ਜਾਣਾ।
ਹਾਂ, ਤੇਰੇ ਉਹ ਖੇਤ ਨਾਲ ਤੇ ਮੇਰੇ ਵਾਲਾ ਖੇਤ ਸੁੱਕਾ ਹਾਲੇ ਉੱਥੇ।
ਅੱਛਾ
ਹਾਂ, ਉਹਦੇ ਨਹੀਂ ਪੈਰ ਕੱਢਦਾ, ਮੈਂ ਕੱਲ ਦੇਖਾ ਵੜ ਕੇ, ਸੁੱਕਾ ਦਾ ਖੇਤ ਮੇਰਾ।
ਅੱਛਾ। ਲਓ ਬਾਈ ਪਹੁੰਚ ਗਏ।
ਹਵਾ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਕੱਦੀ ਵੱਢ ਹੋਣੀ ਪੈਣੀ।
ਹਾਂ,
ਹੋਰ ਯਾਰ
ਹਵਾ ਨੇ ਕੰਮ ਖਰਾਬ ਕਰਿਆ।
ਲੱਗੀ ਤੇਰੀ ਪਹਿਲਾਂ ਗਿਰ ਗਈ ਸੀ।
ਇਹ ਬਾਅਦ ਚ ਗਿਰੀ ਆ ਆ ਪਹਿਲਾਂ ਗਿਰੀ ਹੋਈ ਆ
ਹਾਂ, ਪਹਿਲਾਂ ਗਿਰੀ ਵੀ ਆ।
ਹਾਂ, ਇਹ ਜੜਾਂ ਦੇ ਫੁੱਟਿਆ ਆ।
ਹੂੰ
ਕਿਆ? ਅੱਛਾ ਉਹ
ਹਾਂ, ਪਹਿਲਾਂ ਵੀ ਗਿਰੀ ਵੀ ਆ।
ਹੂੰ, ਉਹ ਜੜਾਂ ਦੇ ਗਿੱਠ ਗਿੱਠ ਦੇ ਫੁੱਟੇ ਪਏ ਆ।
ਹਾਂ ਹਾਂ
ਹਾਂ, ਉੱਪਰ ਤੇ ਪਾਣੀ ਲੱਗ ਗਿਆ ਇਹਨੂੰ।
ਆਹ ਤੇਰੀ ਹੁਣ ਗਿਰੀ ਹੈ ਨਾ,
ਆ ਸਾਰੀ ਹੁਣ ਗਿਰੀ ਆ।
ਆਹ ਪਹਿਲਾਂ ਗਿਰੀ ਹੋਈ ਹੈ।
ਹਾਂ ਹਾਂ
ਹੁਣ ਕਿਹੜੀ ਤਾਂ ਤਜਰਬਾ ਦੇਖੀ ਹੈ?
ਤਜਰਬਾ ਬਸ ਤੂੰ ਦੇਖ ਲੈ, ਤੂੰ ਧਰਤੀ ਦਾ ਤਜਰਬਾ ਦੇਖ ਜ਼ਿਆਦਾਤਰ।
ਆਹ ਥੋੜੀ ਜ਼ਿਆਦਾ ਵਿਛੀ ਵੀ ਆ।
ਹੂੰ
ਧਰਤੀ ਤਾਂ ਸੁੱਕੀ ਪਈ ਆ ਵੀ।
ਸੁੱਕੀ ਆ?
ਹੂੰ
ਨਹੀਂ ਸੁੱਕੀ ਨਹੀਂ ਹੈ।
ਹੈ ਨਹੀਂ, ਇਹਦੇ ਵਿੱਚ ਚੱਲੀ ਜਾਣੀ।
ਥੱਲੇ ਪੂਗੀ ਮਾਸੜੇ ਚ।
ਹੂੰ ਹੂੰ ਤੇ ਰੀਲ ਚੱਲਦੀ
ਮਸ਼ੀਨ ਤੇ ਚੱਲ ਜਾਣੀ ਤੇਰੀ ਆਹ ਤਾਂ ਫਿਰ ਠੀਕ ਹੈ।
ਯਾਰ, ਰੀਲ ਪਰ ਨਾ ਬਹੁਤ ਖਿੰਡਦੇ ਦਾਣੇ।
ਹੂੰ
ਹਾਂ, ਇੱਧਰ ਤੇ ਚਕਾਈਆਂ ਏ।
ਹਾਂ ਹੋ ਦੇਖਦੇ ਆ ਹੁਣ। ਹਾਂ ਮਾਸੜ
ਆ ਦੇ ਕਿੰਨੀ ਸਾਲੀ ਛੱਲ ਬਣੀ ਪਈ ਆ।
ਆ ਦੇਖ ਤਾਂ।
ਆ ਦੇਖ ਲੈ, ਇਹ ਰੀਲ 'ਤੇ ਚੜਦੇ ਆ, ਗੋਲੇ ਲੱਗਦੇ ਇਹਦੇ ਨਾਲ।
ਹੋਰ ਹੂੰ ਆ ਆ ਦੱਸ ਕੇ ਜੀਰੀ ਕਰੂਗੀ ਉਰੇ।
ਦੇਖੋ ਬਾਈ ਆ ਕੁਛ ਹੋਇਆ।
ਆ ਦੇਖ ਲੋ ਗਿੱਲੀ ਪਈ ਆ ਜੀ ਵੀ।
ਗਿੱਲ ਪਈ ਹੁਣ ਦਾਣੇ ਨੂੰ ਮਿਲੇ ਵੀ ਆ ਵੱਧ ਹੀ ਜਾਂਦੀ ਤੂੰ।
ਆਉਂਗਰੇ ਆ, ਦੇਖ ਲੈ,
ਆਹ ਦੇਖ
ਹੂੰ
ਆ ਦੇਖ ਲੈ।
ਆ ਤੂਈਆਂ ਨਿਕਲਦੀ ਨਹੀਂ ਇਸ।
ਹੂੰ
ਹੁਣ ਇਹਦਾ ਇਲਾਜ ਕਿਆ ਹੋ ਸਕਦਾ?
ਇਲਾਜ ਕੁਛ ਨਹੀਂ ਹੈ ਇਹਦਾ ਬਸ
ਇਲਾਜ ਇਹਦਾ ਧੁੱਪ ਆਈਆਂ ਵੀ ਇਹਨੂੰ ਖੁਰਾਕ ਮਿਲਣ ਤੇ ਬੰਦ ਹੋਵੇ, ਜ਼ੋਰ ਲੱਗੇ ਇੱਕ ਵਾਰ।
ਧੁੱਪਾਂ ਇਹਨੂੰ ਖਰਾਬ ਕਰੇ।
ਹਾਂ, ਇਹਨੇ ਸੁਕਾਉਣੇ ਇਹ,
ਧੁੱਪਾਂ ਦੇ ਪਸ਼ੂ ਬਸ ਦੋਹੇ ਇਲਾਜ। ਹਾਂ,
ਆ ਖੜਾ ਰਹਿ ਗਿਆ ਇੱਕ।
ਸਮਝੇ?
ਹੋਰ ਕੋਈ ਇਲਾਜ ਨਹੀਂ ਇਹਦਾ।
ਹਾਂ
ਆਹੀ ਜੰਮੀ ਵੀ ਹੈਗੀ।
ਧੁੱਪਾਂ ਵੀ ਪਾਵੇ ਹਨ ਕੜਾਕੇ ਦੀ, ਔਰ ਪਸ਼ੂ ਵੀ ਚੱਲੇ ਵਧੀਆ।
ਹਾਂ ਧੁੱਪ ਤਾਂ ਹੁਣ ਗਰਮੀ ਜੀ ਤੇ ਬਥੇਰੀ ਧੁੱਪ ਨਹੀਂ ਨਾ ਪੈਂਦੀ ਉੱਪਰ।
ਹੂੰ ਪੈਂਦੀ ਨਹੀਂ।
ਪੱਟ ਤਾਂ ਪੂਰਾ ਹੋਇਆ ਵੇ ਆ ਦੇ ਲੈ, ਤੇਰੇ ਸਾਹਮਣੇ ਹੀ ਹੈ, ਚਾਰ ਪੰਜ ਡੱਕਾਂ ਥੱਲੇ ਨਹੀਂ ਸੁੱਕੀ ਹੈਗੀ,
ਹਾਂ ਹਾਂ
ਹੂੰ
ਉੱਕਣੇ ਸਲਾਬੀ ਪਈ ਹੈ।
ਸਲਾਬੀ ਪਈ ਆ। ਨਾਲੇ ਪਰਾਲੀ ਆ, ਪਰਾਲੀ ਕਿੱਥੇ ਸੁੱਕਦੀ ਆ?
ਪਰਾਲੀ ਕਿੱਥੇ ਸੁੱਕਦੀ ਹੈ?
ਯਾਰ ਜੀਰੀ 'ਤੇ ਜੀਰੀ ਗਿਰੀ ਵੀ ਹਵਾ ਤਾਂ ਪੈਣੀ ਹੋਣੀ
ਐ ਨਹੀਂ ਹੋਣੀ।
ਹੂੰ ਫਿਰ ਤਾਂ ਮਾਸੜ ਹੁਣ ਧਰਤੀ ਸੁੱਕੀ, ਉਹਨੂੰ ਗਿੱਲੀ ਦਾ ਵੀ ਵੱਢਣੀ।
ਹੈ।
ਗਿੱਲੀ ਤਾਂ ਮਸ਼ੀਨ ਨੇ ਵੀ ਨਹੀਂ ਵੱਢਣੀ।
ਨਹੀਂ ਨਹੀਂ, ਧਰਤੀ ਦਾ ਸੁੱਕੀ ਹੈ ਤੇਰੀ,
ਹੂੰ
ਧਰਤੀ ਤਾਂ ਸੁੱਕੀ ਪਈ ਆ, ਜਿਹੜਾ ਹੇਠ ਆ ਨਾ ਉਹ ਸਿੱਲ ਹੋਈ।
ਧਰਤੀ ਨਹੀਂ ਹੈਗੀ, ਧਰਤੀ ਮਸ਼ੀਨ ਚੱਲ ਜਾਣੀ ਹੈ। ਜੇ ਤੂੰ ਉਰੇ ਕਹੇ ਔਰ ਮਸ਼ੀਨ ਆਰਾਮ ਨਾਲ ਚੱਲੂਗੀ।
ਹਾਂ
ਹੂੰ
ਹਾਂ, ਉਹਨੇ ਚੱਕ ਲੈਣੀ ਇਹ।
ਹਾਂ
ਇਹ ਤੂੰ ਬਣਾ ਲੈ ਕੱਲ ਨੂੰ।
ਕੱਲ ਦਾ ਰੱਖੋ ਫਾਇਦਾ।
ਹੂੰ ਇਸ ਟਾਈਮ ਰੱਖੀ
ਹਾਂ, ਇਹ ਤੇਰੇ ਦੋ ਹੀ ਖੇਤ ਕੱਲ ਨੂੰ ਵੱਢੇ ਜਾਣੇ ਆਰਾਮ ਨਾਲ।
ਹਾਂ ਹਾਂ ਜੇ ਬਾਈ ਇੱਕ ਵੀ ਦੋ ਵੀ ਵੱਜ ਜਵੇ ਦੁਪਹਿਰਾਂ ਲੰਘੇ ਤੇ।
ਦੁਪਹਿਰ ਨੂੰ, ਦੁਪਹਿਰ ਨੂੰ, ਦੁਪਹਿਰ ਨੂੰ ਵਢਾਈ।
ਦੁਪਹਿਰੇ ਨੂੰ ਬੜਾ ਵੱਢ ਹੋ ਜਾਣੀ ਹੈ, ਵਿਹਲਾ ਹੀ ਆ, ਮਸ਼ੀਨ ਹਲੇ ਕਿਤੇ ਨਹੀਂ ਗਈ ਹੈਗੀ।
ਪਤਾ ਗੱਲ ਆ, ਜੇ ਤਾਂ ਲਾ ਲਈ ਸਾਜਰੇ ਅੱਧੀ ਸਿੱਲ ਤਾਂ ਵਿੱਚ ਹੋਈ।
ਹਾਂ ਹਾਂ
ਉਹ ਸਾਜਰੇ ਵਾਲਾ ਕੰਮ ਨਹੀਂ ਬਾਈ, ਇਹਦਾ ਦੋ ਵਜੇ ਤੋਂ ਬਾਅਦ ਹੈ।
ਹਾਂ, ਦੋ ਵਜੇ ਤੋਂ ਬਾਅਦ।
ਦੋ ਵਜੇ ਤੋਂ ਬਾਅਦ।
ਕਿੱਡਾ ਕੰਮ ਹੈ ਸਾਡਾ, ਬਹੁਤਾ ਨਹੀਂ ਹੈਗਾ, ਘੰਟਾ ਲੱਗ ਜੂਗਾ ਉਰੇ।
ਹਾਂ ਹਾਂ
ਵਢਾਉਣੇ ਸੀ ਦੁਪਹਿਰੇ ਦੇ ਬਾਅਦ ਹੈ।
ਕੱਲ
ਦਾ ਕੱਲ ਨੂੰ।
ਕੱਲ ਨੂੰ ਉਹਨੂੰ ਕਹਿ ਦੇ
ਦੀ ਕੱਲ ਦੀ ਕੱਲ ਦੀ ਅੱਧੀ ਧੁੱਪਾਂ ਇਹਦੇ ਪੰਨ ਲੰਘ ਜਾਵੇ,
ਹਾਂ ਕੱਲ ਨੂੰ ਚੁਕਾ ਦੇਣਾ ਹੈ।
ਕੱਲ ਦੀ ਅੱਧੀ ਧੁੱਪਾਂ ਲੰਘ ਜਾਵੇ ਇਹਦੇ ਪੰਨ।
ਲੰਘ ਜਵੇ ਜਾਂ
ਹਾਂ
ਆਹੋ ਉਹੀ ਤੇ ਦੋ ਤਿੰਨ ਵੀ ਵੱਜ ਜਵੇ, ਦੋ ਤਿੰਨ।
ਜਿਹੜੀ ਆਹ ਆ ਜਿਹੜਾ ਤੂਈ ਵਾਲਾ ਦਾਣਾ, ਇਹਨੂੰ ਜੇ ਫੇਰ ਦਿਖਦਾ ਵਿੱਚ ਆ ਗਿਆ ਨਾ, ਇਹਨੂੰ ਫੋਲਿਆ ਜਾ ਸਕਦਾ,
ਹਾਂ ਹਾਂ
ਹੂੰ
ਸੁੱਕ ਜੂਗਾ। ਨਹੀਂ ਤਾਂ ਤੂਈ ਨਾ ਇੱਥੇ ਜੇ ਤਾਂ ਦੋ ਦਿਨ ਹੋਰ ਕਰਦੇ ਹੋਰ ਵਧਣਾ ਇਹਨੇ, ਘਟਣਾ ਨਹੀਂ ਹੈਗਾ ਇਹਨੇ।
ਉਹ ਵਧਣਾ ਹੀ ਹੈ, ਘਟਣਾ ਥੋੜੀ ਆ। ਹੂੰ
ਮੈਂ ਜਿਹੜੇ ਹਿਸਾਬ ਨਾਲ ਆਪਣੇ ਦੇਖ ਕੇ ਤਾਂ ਮੈਨੂੰ ਐਂ ਲੱਗਦਾ ਵੀ ਅੱਜ ਹਰੀ ਤੂਈ ਬਣ ਗਈ ਹੋਣੀ ਉਹਦੀ।
ਅੱਛਾ ਅੱਛਾ
ਐਡੜੀਆਂ ਸਾਡੇ ਕੱਲ ਤੀਆਂ ਉਹ, ਨਾਲੇ ਇੱਕ ਦਿਨ ਬਾਅਦ ਤੀਆਂ।
ਹੂੰ
ਉੱਥੇ ਕਿਹੜੇ ਸੁੱਕ ਗਏ ਉਹਨੇ, ਇੱਕ ਨੇ ਪਈ ਆ ਉਹ।
ਆ ਬਾਈ ਤੁਹਾਨੂੰ ਦਿਖਾਈ ਤੀ ਵੀ ਮੀਂਹ ਤੇ ਪਹਿਲਾਂ ਵੀ ਡੋਡੀ ਬਹੁਤ ਆ ਉਰੇ ਹਨਾ।
ਹਾਂ,
ਹੁਣ ਦੇਖ ਮਾਸੜ।
ਇਹਨੂੰ ਡੋਡੀ ਬਾਈ ਉਹਦੇ ਵਿੱਚ ਹੁਣ ਦੇਖ ਲਾ, ਦਿਖਦੀ ਆ ਹੁਣ ਵੀ ਖੇ ਇਹ ਚਮਕਦੇ ਆ।
ਹਾਂ ਉਹ ਉੱਥੇ ਦੇਖੀ ਤੀ ਚਮਕਦੇ ਹਨਾ।
ਹਾਂ, ਆ ਦੇ ਹਾਂ, ਲਾਗ ਪਤਾ ਹੈਗੀ, ਉਹ ਵਿਚਾਰਾ ਯਾਰ।
ਜਿਹੜੀ ਹਰੀ ਜੀ ਇਹਨੇ ਉਹਨੂੰ ਬਹੁਤ ਆ।
ਹਾਂ, ਉਹ ਦੇਖ ਉੱਧਰ ਕਾਲੀ ਹੋਈ ਵੀ ਨਹੀਂ, ਦੂਰ ਤੋਂ ਦਿਖਦੀ ਆ,
ਹੂੰ, ਆ ਦੇਖ,
ਆ ਦੇ।
ਅੱਖਾਂ ਨੂੰ ਦਿਖਦੀ, ਦੂਰ ਤੱਕ ਦਿਖਦੀ ਆ।
ਉਹ ਕਿੰਨੇ ਸੈਦਾ ਭਰਿਆ ਨਹੀਂ ਹੈਗਾ।
ਹਾਂ, ਉਹ ਵੀ ਦੇਖ ਲੈ ਮਾਸੜ, ਜਿਹਦਾ ਪਾਣੀ ਕੱਢਿਆ ਨਹੀਂ।
ਇਹਦਾ ਪਾਣੀ ਕੱਢੇ ਨਹੀਂ ਪੀ ਗਈ ਨਹੀਂ, ਪਾਣੀ ਖੜਾ। ਇਹ ਹਰੀ ਦੀ ਚੱਲ ਝਾਲ ਝੱਲ ਗਈ, ਇਹਨੂੰ ਲੋੜ ਵੀ ਦੀ ਪਾਣੀ ਦੀ, ਠੀਕ ਹੈ।
ਹਾਂ, ਖੜੀ ਆ, ਚੱਲ ਗਈ ਇਹ ਚੱਲ। ਹੂੰ
ਸਾਡੀਆਂ ਦੋਨੋਂ ਪੱਕੀਆਂ ਦੀਆਂ, ਉਹਦੇ ਕਰਕੇ ਅਸੀਂ ਕਹਿੰਦੇ
ਪੱਕੀਆਂ।
ਆ ਵੀ ਇਹ ਵੀ ਹੋਏਗੀ ਛੱਬੀ ਸੱਤਰ ਪਰਸੈਂਟ ਆ ਵੀ।
ਹਾਂ ਹਾਂ।
ਇਹਦਾ ਹੁਣ ਪਤਾ ਨਹੀਂ ਲੱਗਣਾ ਜੇ ਜੀ ਧੁੱਪ ਪੈ ਗਈ, ਇਹਦਾ ਨਹੀਂ ਪਤਾ ਲੱਗਣਾ।
ਹੂੰ,
ਯਾਰ ਹੁਣ ਵੱਟ ਕਿਤੇ ਥੋੜਾ ਵੱਟ ਫੇਰ ਮੀਂਹ ਬੋਲਦਾ, ਇਹਦੇ ਤੋਂ ਅੱਜ ਬੋਲਦੇ ਲੱਗਦਾ ਵੀ ਹੋਊਗਾ ਮੀਂਹ ਫੇਰ, ਪਰ ਦੱਸ ਦੇ ਮੌਸਮ ਸਾਫ਼ ਆ, ਬਾਕੀ
ਹੂੰ ਹਾਂ ਹੂੰ
ਵੇਲਾ ਪੂਰੀ ਲਾਉਣੇ 'ਚ ਪਿੱਛੇ ਰਹਿ ਗਿਆ ਤਾਂ
ਦੇਖਦੇ ਕਿ ਬਣਦਾ ਹੈ।
ਵੱਢਣੇ ਸਭ ਤੇ ਅੱਗੇ,
ਵੱਢਣੇ 'ਚ ਬਰਾਬਰ ਹੈ ਸਭ ਤੇ।
ਹਾਂ,
ਵੱਢਣੇ ਨਾਲੇ ਖੜੀ ਆ।
ਹਾਂ, ਹੂੰ,
ਨਾਲੇ ਛੱਬੀ ਦਾ ਠੀਕ ਆ, ਟਾਈਮ ਵਧੀਆ ਗੱਲ ਲੱਗੀ ਵੀ ਇਹ ਵੀ ਤੇਰਾ ਰੱਬ ਭਲਾ
ਹੂੰ
ਥੋੜੀ ਸੰਘਣੀ ਲਾਵੇ ਨਾ ਇਹ ਤੇ
ਕਰੇ।
ਹਾਂ,
ਥੋੜਾ ਝਾੜ ਦਿੰਦੀ ਆ।
ਲਾਈ ਤਾਂ ਹੁਣ ਅਸੀਂ ਵੀ ਠੀਕ ਸੀ, ਅੱਜ ਤੱਕ ਠੀਕ ਹੁੰਦਾ ਖੜਾ ਵੜ ਦਿੰਦੇ ਸੀ ਅੱਜ ਕੱਲ੍ਹ ਚ।
ਵੱਢ, ਹਾਂ, ਫੇਰ ਵੱਢ ਹੋ ਗਈ।
ਹਾਂ, ਪਹਿਲੀ ਨੂੰ ਦੇਖਦੇ ਤੇ ਅਸੀਂ ਇੱਕ ਅੱਧਾ ਦਿਨ ਪਹਿਲਾਂ ਵੱਢ ਹੋ ਜਾਣੀ।
ਮੀਂਹ ਨਾ ਪੈਂਦਾ ਮਾਸੜ, ਜੇ ਮੀਂਹ ਨਾ ਪੈਂਦਾ ਨਾ ਦੜਾ ਦੜ ਕੰਮ ਚੱਲ ਪੈਣਾ ਤਾਂ।
ਹਾਂ ਹਾਂ, ਚੱਲ ਪਿਆ, ਚੱਲਦਾ ਤਾਂ ਕੰਮ ਉਧਰ ਕਾਲੇ ਦਾ ਸਾਰੀ ਦਿਹਾੜੀ ਦਾ ਕੰਮ ਤਾਂ
ਹੂੰ ਹੂੰ
ਆ ਦੂਸਰਾ ਚੱਕਦੇ ਤੇ ਵਿੱਚ ਰਲਾ ਲਾ ਖੇਤ ਦੇ।
ਕਿਹੜਾ
ਆਹਾ ਆ ਜਿਹੜਾ ਫਲਾਣਾ।
ਰਲਾਵਾਂ ਇਹਨਾਂ ਨੇ ਹਲੇ, ਇਹ ਸਾਂਝਾ ਜਿਹਾ ਪਿਆ ਕੰਮ ਇਹਨਾਂ ਦਾ ਹਲੇ
ਲਾਉਂਗੇ?
ਅੱਛਾ।
ਹੂੰ
ਵੀ ਫੇਰ ਕਰਕੇ ਲੋਟ ਜਾ ਹੋ ਜਾਣਾ।
ਹੂੰ,
ਹੁਣ ਕਾਲੇ ਦੇ ਦੋ ਦਿਨ ਲੱਗੇ ਤੇ
ਹਾਂ,
ਹੂੰ
ਦੋ ਦਿਨ ਛੇ ਛੇ ਕਿੱਲੇ ਵੱਢ ਹੋਏ, ਸਵੇਰ ਤੇ ਜਾ ਕੇ ਸ਼ਾਮ ਤੱਕ ਚੱਲਦੀ ਰਹੀ ਹੈ।
ਹੂੰ
ਹੂੰ
ਬਾਕੀ ਦਿਨ ਮੀਂਹ ਪੈ ਗਿਆ, ਉਹਦੇ ਕਰਕੇ ਫੇਰ ਕੰਮ ਰੁਕ ਗਿਆ।
ਹੂੰ
ਨਹੀਂ ਤਾਂ ਹੁਣ ਨੂੰ ਤਾਂ ਚੱਲਣਾ ਦਾ ਮਾਰੋ ਮਾਰ ਕੰਮ ਆਪਣਾ।
ਆਹੋ,
ਜ਼ਿਆਦਾ ਲੋਕ ਪਹਿਲੀ ਕਰਕੇ ਖੜੇ ਨੇ
ਮੈਂ ਪੈਰੀ ਤਾਂ ਗੋਡਿਆਂ ਪਰੇ ਆ।
ਗੋਡਿਆਂ ਪਰ ਅਗਲਾ ਨਾ ਅੱਜ ਕੱਲ੍ਹ ਜੇ ਜ਼ੋਰ ਕਰ ਬਣਾਉਣ ਲੱਗ ਜਾਣਾ ਤਾਂ ਵੀ ਇੱਕ ਦਿਨ ਟਰਾਲਾ ਭਰ ਕੇ ਖੜਾ ਲੈ, ਟਰਾਲਾ ਤਕਰੀਬਨ ਹਰੇਕ ਹੀ ਖੜਾਉਂਦਾ ਇਹਨਾਂ ਦਿਨਾਂ ਵਿੱਚ ਵੀ ਬਣ ਜਾਂਦਾ।
ਹੂੰ ਹੂੰ ਥੋੜਾ ਤਾ ਹੂੰ ਬਣ ਜਾਂਦਾ ਦਾਣਾ।
ਜਿਹੜਾ ਦਾਣਾ ਮਾੜਾ ਮੋਟਾ ਹਰਾ ਹੁੰਦਾ ਨਾ, ਇੱਕ ਦਿਨ ਖੜਾ ਲਓ ਟਰਾਲਾ ਬਣ ਜਾਂਦਾ, ਦੂਏ ਦਿਨ ਫਿਰ ਉਤਰ ਜਾਂਦਾ, ਜ਼ਿਆਦਾ ਦਿਨ ਵੀ ਨਹੀਂ ਖੜਦਾ ਹੈਗਾ।
ਹਾਂ ਹਾਂ ਹਾਂ,
ਫਿਰ ਮੈਨੂੰ ਪਤਾ ਵੀ ਉਹ ਮੈਂ ਥੋੜੀ ਜਿਹੀ ਦੇਖ ਲਿਆ ਅੱਜ ਫੁੱਲ ਨਹੀਂ ਹੈ ਰਹਿ ਗਈ।
ਗਰਮੈਸ਼ ਜੀ ਹੋ ਜਾਂਦੀ ਆ।
ਹਾਂ, ਵੀ ਉੱਧਰ ਜਾ ਬੜੇ ਪੰਚਾਇਤ ਕਿੰਨੀ ਅਸੀਂ
ਹੂੰ
ਹੂੰ
ਵੀ ਕੱਲ੍ਹ ਦੀ ਹਵਾ ਨਾਲ ਬਹੁਤ ਫਰਕ ਪਾਤਾ ਉਹਨੂੰ
ਹੂੰ
ਹੂੰ
ਛੋਲੇ ਦੇ ਵੀ, ਤਾਂ ਕਰਕੇ ਉਧਰ ਵੀ ਤੂੰ ਆ ਤਾਂ ਅੱਜ ਕਾਲੇ ਕੇ ਗੱਲ ਕਰ ਲੈ,
ਹੂੰ ਇਹ ਕਰ ਲੈਣੀ ਆ, ਛੱਡ ਲੈਣੇ ਨੇ।
ਆਹ ਛੱਡ ਲੈ, ਇਹਦੇ ਵੀ ਤਾਂ ਮਸ਼ੀਨੇ ਚੱਲਣੀ, ਛੱਡਣਾ ਹੀ ਪੈਣਾ ਤਾਂ ਸਾਨੂੰ ਇਹ ਮਸ਼ੀਨਾਂ ਕੱਢਣਾ।
ਹੂੰ ਕੱਢਣਾ
ਹੂੰ
ਹਲੇ ਅਸੀਂ ਤਾਂ ਉੱਪਰਲੇ ਪਾਸੇ ਦੇਖਿਆ, ਹੇਠਲੇ ਪਾਸੇ ਜਾ ਕੇ ਤਾਂ ਹੋਰ ਪੈਰ ਕੱਢਦਾ ਹੋਊਗਾ। ਜੇ ਤੂੰ ਉਰੇ ਕਹੇ ਨਾ, ਉਰੇ ਪੈਰ ਜ਼ਿਆਦਾ ਕੱਢਦਾ ਹੋਊਗਾ ਸ਼ੌਰੇ 'ਚ।
ਉਦੋਂ ਢਾਲਾ। ਹਾਂ
ਹਾਂ
ਹਾਂ,
ਆ ਉੱਥੇ ਦੇਖਿਆ ਸੀ ਤਾਂ ਉੱਥੇ ਤਾਂ ਗੜਨਾ ਘਟਤਾ, ਉੱਥੇ ਹੋਰ ਗਿੱਲਾ ਹੋਊਗਾ,
ਚੱਲ ਇਹਦਾ ਇਹਦਾ ਊਂ ਵੀ ਹੈ ਮਸਲਾ ਜੀ, ਸਿਰਜੇ ਪਰ ਹੈਗੀ ਜੀ ਦੀ
ਸਿਰ ਜੇ ਪਰ ਹੈਗੀ ਆ।
ਹਾਂ,
ਉਹ ਦੇਖ ਲਓ ਤਾਂ ਹੈ ਨਹੀਂ
ਹਾਂ ਹਾਂ, ਉਹ ਜ਼ਿਆਦਾ ਇਹ ਦੇਖਣ ਨੂੰ ਵੀ ਖੇਤ ਦੇਖਦੇ, ਇਹਦੇ ਹਰਿਆਈ ਜੀ ਪੈਂਦੀ ਹੈ।
ਬਾਕੀ। ਹਾਂ, ਇਹ ਜਿਸੇ ਜਾਨ ਵੀ ਆ।
ਹੈ ਤਕਰੀਬਨ ਪੱਕੀ ਵੀ ਹੋਇਆ ਕਿੱਥੇ ਉਹ
ਹਾਂ,
ਅੱਛਾ ਜੀ। ਹਾਂ,
ਪਰਾਂ ਤੱਕ,
ਉਹ ਬੂਟਿਆਂ ਨੂੰ ਲੱਗ ਜਾਂਦੀ ਆ।
ਉਹ ਯਾਰ
ਉਹ ਪਰਾਂ ਖੜੀ ਰਹਿ ਗਈ ਹੈ ਥੋੜੀ
ਹਾਂ, ਉਹ ਖੜਾ ਸਾਰਾ ਹੀ ਥੱਲੇ, ਇੱਧਰ ਗਿਰੀ ਤੱਗੀ ਜੀ ਬਸ, ਉਹ ਆਹੀ ਗਏ, ਪਤਾ ਹੀ ਨਹੀਂ,
ਇਹ ਬੜਾ ਕੀ ਚੱਕਰ ਆ ਬੀਜ ਇੱਕੇ ਨਾਲ।
ਕੋਈ ਸੁਰ ਨਹੀਂ ਵੀ ਦੇਖ ਕਰੇ ਲੈ ਇੱਕ ਆ ਬਹੁਤ ਪੈਣਾ ਹੁਣ ਸਿਆਪਾ ਸਾਨੂੰ।
ਸਭ ਸੇਮ। ਹਾਂ ਹੂੰ
ਜਿਹੜੀ ਲੱਗ ਆ ਯਾਰ, ਆਹ ਕਿੱਥੇ ਮਸ਼ੀਨਾਂ ਚੱਕਣੀਆਂ, ਮਸ਼ੀਨਾਂ ਛੱਡ ਦੇਣੀਆਂ ਆ, ਫਿਰ ਮੋੜਨੀਆਂ ਪੈਣੀਆਂ ਪਹਿਲਾਂ ਚੱਕ ਕੇ, ਮੋੜੂਗੇ ਅੱਧਾ ਝੜ ਜਾਣਾ।
ਐ ਛੱਡ ਦੇਣੀ ਇੱਕਣੀ। ਹੂੰ ਹਾਂ,
ਜਾਂ ਨਾ ਮਸ਼ੀਨ ਹੇਠਾਂ ਨੂੰ ਉਤਰਦੀ ਆ ਜਾਂ ਬਹੁਤ ਖਰਾਬ ਕਰਦੀ
ਹਾਂ, ਖਰਾਬ ਕਰਦੀ ਹੈ।
ਜਾ ਬਹੁ ਕਰਦੀ ਆ।
ਫਿਰ ਆਹ ਸਾਈਡ ਤੋਂ ਸਾਰੀ ਚੱਕਣੀ ਪੈਣੀ ਇਹਦੇ ਉੱਪਰ ਤੱਕ ਨੂੰ।
ਲੱਗਦੇ ਆ ਹੁਣ ਮਸ਼ੀਨ ਤਾਂ ਲੱਗੇ ਕਰਨ ਹੈ।
ਇੱਥੇ ਤਰ੍ਹਾਂ ਹੀ ਮਸ਼ੀਨ ਆ ਬੱਲਾ ਚੱਕ ਹੋ ਜੂਗਾ, ਫੇਰ ਨਹੀਂ ਖਰਾਬ ਹੋਊਗਾ। ਇੱਥੇ ਤਰ੍ਹਾਂ ਖੜੀ ਦੇ ਤਰ੍ਹਾਂ ਹੀ
ਉਹ ਖੜੀ ਖੜੀ ਕਿਚ। ਹਾਂ, ਇਹ ਵੀ ਬਣ ਠੀਕ ਆ ਗੱਲ।
ਜਿਹੜੀ ਬਿਸ਼ਮੀ ਹੈ ਨਾ, ਇਹ ਟਾਇਰ ਨੇ ਦੱਬ ਦੇਣੀ ਸਾਰੀ ਇਹ।
ਹਾਂ, ਦੱਬ ਦੇਣੀ।
ਆ ਫਿਰ ਇੰਨਾ ਏਰੀਆ ਵੱਢ ਕੇ ਰੱਖਣਾ ਪੈਣਾ।
ਆਹੋ, ਇਹ ਉੱਚਾ ਉੱਚਾ ਖਾਸਾ ਨਾ ਇਹ
ਵੱਢ ਕੇ ਫਿਰ ਉਹ ਕਹਿੰਦੇ ਰੀਲ ਚੜਦੀ ਆ, ਆ ਵੀ ਚੱਕਰ
ਤਾਂ ਵੱਢ ਕੇ ਮਾੜੀ ਮਾੜੀ ਖੜਾ ਦੇਵੇ
ਹੈ।
ਖੰਡਾ ਦੇਵੇ ਯਾਰ, ਚੱਕੀ ਜਾਂਦੀ ਹੁੰਦੀ ਆ ਤਾਂ ਉਹ ਚਲਾਉਣਾ।
ਦੋ ਚਾਰ ਤੱਬੇ।
ਆਹ ਉੱਪਰ ਪਈ ਹੈ ਨਾ, ਇਹ ਠੀਕ ਹੈ ਬਈ, ਇਹਦੀ ਹੁਣ ਸੁੱਕ ਗਈ।
ਹਾਂ, ਥੱਲੇ ਦੇ।
ਜਿਹੜੀ ਆ ਧਰਤੀ 'ਤੇ ਵਿਛ ਗਈ, ਆਹ ਥੱਲੇ ਧਰਤੀ ਵਿਛ ਗਈ, ਇਹਦੇ ਥੱਲੇ ਸਲਾਬ ਹੈ।
ਇੱਧਰ ਪ੍ਰੋਗਰਾਮ ਕਰਿਆ ਵਾ, ਇੱਧਰ ਹੱਥ ਮਾਰੀ ਮਸੜ
ਹਾਂ,
ਚੱਲ ਪ੍ਰੋਗਰਾਮ ਵੀ ਬਿੱਲੀ ਬੁੱਲੀ ਦਾ ਹੀ ਹੈ।
ਇੱਥੇ ਕਿਹੜਾ ਬੰਦਾ ਬਹਿ ਗਿਆ?
ਕਹਿੰਦਾ ਬਿੱਲੀ ਬਿੱਲੀ ਰਹੀ ਆ।
ਆਹੋ ਹਾਂ,
ਉਹ ਠੀਕ ਹੈ, ਠੀਕ ਹੈ, ਹੁਣ ਹਾਂ ਨਾ
ਬੋਲੇ ਦਾ ਸ਼ਿਕਾਇਤ ਵੀ ਹੋਣ ਲੱਗੀ ਇੱਧਰ।
ਆ ਚੱਲ ਵੀ ਇੱਧਰ ਸੰਗਾਈ ਪੂਰੀ।
ਬਸ ਹੁਣ ਟਾਈਮ ਹੈ, ਟਾਈਮ ਹੁਣ ਬੂਟਾ ਦਾ ਸ਼ੰਗਾਈ ਦਾ
ਹੂੰ
ਅਸੀਂ ਐਡਵਾਂਸ ਛੇ ਤੇ ਫਿਰ ਤਾਂ ਅਸੀਂ ਐਡਵਾਂਸ ਛਾਂਗੇ।
ਹੈ।
ਹਾਂ ਠੀਕ ਆ, ਛੋਰਾ ਚੱਕ ਗਿਆ।
ਨਹੀਂ ਬਹੁਤ ਤੇ ਉਹ ਵੀ ਠੀਕ ਹੈ, ਛਾਂਗਾ ਤੇਰੇ ਮਸ਼ੀਨ ਨੇ ਫਿਰ ਜੜ ਤੱਕ ਚੱਕ ਦੂਗੀ, ਨਹੀਂ ਉਹਨਾਂ ਦੂਰ ਤੱਕ ਛੱਡ ਦੇਣਾ ਤਾਂ
ਹਾਂ ਹੂੰ
ਹਾਂ
ਅਗਲਾ ਫਿਰ ਦੇਖਦੇ ਹੀ ਟਾਹਣੀ ਫਾਦਦੀ ਆ ਸੌ। ਚੱਲ ਮਸ਼ੀਨ ਦਾ ਮੂਹਰੇ ਕਵਰ ਨਹੀਂ ਰੋਕ ਦੂਗਾ ਤਾਂ
ਸੀਪੇ ਆ ਤਾਂ ਗਿਰਨੀ ਗਿਰਨੀ ਤੇ ਹਰੀ ਵੀ ਗਿਰ ਗਈ
ਉਹਦਾ ਨੁਕਸਾਨ ਜ਼ਿਆਦਾ ਬਾਈ,
ਯਾਰ ਉਹ ਦੇਖ ਦਿੰਦੀ
ਹੈ।
ਉਹਦਾ ਨੁਕਸਾਨ ਜ਼ਿਆਦਾ।
ਉਹ ਸੀਪੇ ਉਹ ਕਾਦ ਹਵਾ ਪੈਣੀ, ਕਾਦ ਉਹ ਪੱਕਣਾ।
ਹੂੰ
ਇਹਨੂੰ ਆਏ ਐ, ਇਹਦਾ ਬਸ ਸੁੱਕਣੇ ਤੱਕ ਦਾ ਟਾਈਮ ਹੈ ਇਹਦਾ, ਬਸ ਵੱਢ ਹੋ ਗਈ।
ਉਹ ਤਾਂ ਖਤਮ ਹੈ ਜਿਹੜੀ ਗਿਰ ਗਈ ਹਰੀ।
ਹਾਂ, ਹਰੀ ਪੀਲੀ ਸਭ ਸੁਖਾਤੀਆਂ, ਘੇਰਤੀਆਂ ਇਹਨਾਂ ਨਾਲ। ਆਹ ਦੇਖ ਮਾਸੜਾ ਵੀ ਦੀ ਗੱਲ ਕਰਦਾ ਤਾਂ ਮੈਂ, ਆ ਜਿਹੜਾ ਮੈਂ ਛੱਬੀ ਵਰਗਾ ਕਹਿੰਦਾ ਨਾ, ਇੱਕੀ ਵਰਗਾ ਸਾਰਾ ਖੜਾ ਪ੍ਰੋਪਰ ਇਹ।
ਹਾਂ ਬਸ ਕਿਆ ਕਰੀਏ ਹੁਣ,
ਹੂੰ
ਉਹ ਆ ਜੀ
ਥੋੜੇ ਜਿਹੇ ਅਸੀਂ ਅੱਗੇ ਤੇ ਹੋਏ ਹਾਂ ਅੱਗੇ ਤੇ ਕਰਕੇ ਗਿਰ ਵੀ ਜਾਂਦੀ ਹੂੰ
ਹਾਂ, ਹੁਣ ਕਮੈਂਟਾਂ ਵਿੱਚ ਬਾਈ ਕਹਿੰਦੇ ਵੀ ਤੁਸੀਂ ਹਾਈਬ੍ਰਿਡ ਦਾ ਖੜਾ ਛੱਡੋ, ਛੱਡੇ ਹੋਏ ਨਾ ਹੁਣ।
ਯਾਰ ਹੁਣ ਛੱਡੇ ਹੋ ਜਾਣਾ। ਪਹਿਲਾਂ ਇੱਕੀ ਪੂਛਾ ਛੱਡਿਆ।
ਆ ਦੇਖ ਦਾਣਾ ਦੇਖ ਕਿੰਨਾ ਨਿੱਗਰ ਆ।
ਹੂੰ
ਦਾਣਾ ਦੇ ਮਾਸੜਾ, ਹੋਰ ਤੂੰ ਛੱਡ, ਤੂੰ ਦਾਣਾ ਦੇ ਕਿਹਾ ਜਿਹਾ ਵਾਲਾ ਮੋਟਾ।
ਕਿਹੜੀ ਇਹਦਾ ਨਾਂ ਹੀ ਨਹੀਂ ਮੈਨੂੰ।
ਚਾਰ ਹਜ਼ਾਰ ਇੱਕ
ਚਾਰ ਹਜ਼ਾਰ ਇੱਕ ਬਿਮਾਰੀ ਵੀ ਦੇਖੀ ਨੂੰ ਫਿਰ
ਚਾਰ ਹਜ਼ਾਰ ਡੋਡੀ ਬਹੁਤ।
ਡੋਡੀ ਬਹੁਤ ਆ।
ਰੋਟੀ ਮੈਨੂੰ ਦਾਣਾ ਸਾਫ਼ ਵੀ ਦਿਖਾ ਦੇ, ਕੋਈ ਲਾ ਗਏ ਹੈ
ਹਾਂ
ਆਹ ਦੇਖੋ ਬਾਈ, ਇੱਧਰ ਐਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਤੂਫਾਨ ਆਇਆ ਹੋਇਆ ਏ, ਇੱਧਰ ਐਂ ਲੱਗਦਾ ਵੀ ਕੁਝ ਹੋਇਆ ਹੀ ਨਹੀਂ।
ਸਾਰੀ ਭਰੀ ਪਈ ਹੈ। ਹਾਂ ਉਹ ਦਲਵੀਰ ਉਹੀ ਦਸ ਦਿਨ ਦਾ ਫਰਕ ਹੈ। ਇਹ ਦਸ ਦਿਨ ਲੇਟ ਲੱਗੀਆਂ, ਮੈਂ ਹਰੀਆਂ ਕਰਕੇ ਬਚ ਗਈਆਂ, ਸਾਡੀਆਂ ਪੱਕੇ ਨੇ ਉਹਦੇ ਕਰਕੇ।
ਹੂੰ ਹਾਂ ਹਾਂ
ਬਾਈ ਨੇ ਤੈਨੂੰ ਨਾ ਵਿੱਚ ਜਿਹੜੇ ਕੁਆਂਟਲ ਤੇ ਕਿਹਾ ਤਾ ਬਾਈ ਥੋੜੀ ਲੇਟ ਲਾਏਗਾ ਤਿਹੱਤਰ ਜ਼ੀਰੋ ਤੋਂ ਸਹੀ
ਹੂੰ
ਹਾਂ ਸਹੀ
ਹੋ ਗਿਆ ਬਾਈ ਨੇ।
ਸਹੀ ਹੋ ਗਿਆ ਦਾ
ਗਿਆ ਕਮੈਂਟ, ਕੋਈ ਗਲਤ ਨਹੀਂ ਕਰਦਾ ਹੁੰਦਾ।
ਨਹੀਂ ਉਹਨਾਂ ਨੇ ਨਾ ਉਹਨਾਂ ਨੇ ਪਹਿਲਾਂ ਲਾਏ ਵੇ ਬੀਜ।
ਹਾਂ ਹੂੰ
ਉਹ ਹੈ ਤਾਂ ਸਾਡਾ ਹੀ ਸਹੀ ਤਾਂ, ਜੇ ਕਿਤੇ ਮੌਸਮ ਠੀਕ ਰਹਿੰਦਾ ਸਹੀ, ਉਹ ਤਾਂ ਖੜੀ ਤੀ ਗੱਲ
ਹੂੰ
ਹਾਂ
ਵੱਢ ਹੋ ਜਾਣੀ ਸੀ। ਇਹ ਹੁਣ ਗਿਰਨੇ ਕਰਕੇ ਅਸੀਂ ਕਹਿੰਦੇ ਆ
ਇੱਕ ਬਾਈ ਕਹਿੰਦਾ ਕਹਿੰਦਾ ਤੁਸੀਂ ਟਰੈਕਟਰਾਂ 'ਤੇ ਗੀਤ ਲਾਉਨੇ ਆ ਗੰਦੇ।
ਹਾਂ
ਵੀਰ ਮਾੜਾ ਜਿਹਾ ਦੇਖ ਕੇ ਕਮੈਂਟ ਕਰੇ ਕਰੋ ਯਾਰ, ਮੈਂ ਸਾਡੇ ਤਾਂ ਟਰੈਕਟਰ 'ਤੇ ਡੱਕੇ ਨਹੀਂ ਹੈਗਾ, ਦੇਖ ਲੈ
ਹਾਂ
ਅਸੀਂ ਤਾਂ ਲਾਏ ਨਹੀਂ ਬਾਈ।
ਕਰੋ। ਹੂੰ ਉਹ ਵੀ ਸਾਡੇ ਪਿੰਡ ਬਾਈ ਕੋਈ ਲਾਉਂਦਾ ਨਹੀਂ ਹੈਗਾ, ਇਹ ਤੁਹਾਡਾ ਥੋੜਾ ਜਿਹਾ ਭੁਲੇਖਾ ਕਹਿ ਲਓ ਜਾਂ ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੋਈ ਆ, ਸਾਡੇ ਪਿੰਡ ਨਹੀਂ ਕੋਈ ਲਾਉਂਦਾ।
ਹੂੰ
ਇਹਨੂੰ ਨਾ ਕਹਿ ਕੇ ਗੱਲ ਮੁੜਵਾ ਦੇ ਟਰਾਲੇ ਨਾਲ ਪੱਲੀਆਂ ਪੁੱਲੀਆਂ ਆਪਣੀਆਂ ਤੇ ਦੋ ਕੁ ਵਜੇ ਦੇ ਬਾਅਦ ਦਾ ਟਾਈਮ ਦੇ ਦਿਓ।
ਇਹਨੂੰ ਕਰ ਦੇਣਾ ਆਪਾਂ ਨੇ। ਹੂੰ ਦੋ ਤੇ ਬਾਅਦ ਬਸ ਠੀਕ ਆ।
ਹੂੰ
ਨਹੀਂ ਬੰਦੇ ਰੱਖਣੇ ਪੈਣੇ ਤਿੰਨ ਚਾਰ ਦਿਨ ਗੈਲ ਹੈਂ
ਹੈਗੇ ਤਿੰਨ, ਹੈਗੇ ਇੱਕ ਦੋ ਤਿੰਨ
ਤਿੰਨ
ਬਸ ਸਾਰੀ ਗਿਣਤੀ ਲੱਗਣੀ, ਸਾਡੀ ਨਾ ਗਿਣਤੀ ਜਾਣੀ
ਹੈ ਤਿੰਨ ਵਧਣੇ ਹੋਵਾਂ ਦਸ ਤੱਕ ਜਾਣੀ ਗੱਡੀ।
ਤੇਰਾ ਤਾਂ ਤੇਰੀਆਂ ਲਾਗਾਂ ਚੱਕ ਹੋਣੀਆਂ
ਹਾਂ
ਹੂੰ
ਆ। ਫਿਰ ਹੋਰ ਕਰੀ, ਦਸ ਵਜੇ ਆ ਜਾ, ਡੰਡਾ ਲੈ ਲੈ, ਸੱਤ ਅੱਠ ਫੁੱਟ ਦਾ, ਐ ਸਾਈਡ ਤੇ ਪਾ ਲੈ, ਐ ਅੰਦਰ
ਹੂੰ ਹਾਂ ਹਾਂ, ਐ ਲੱਤ ਨਾਲ।
ਹੂੰ
ਅੰਦਰ ਧੱਕ ਦੇ, ਉਹਨੇ ਸਾਰੀਆਂ ਚੱਕ ਲਈ ਨੇ ਗੱਲ,
ਹਾਂ ਹਾਂ, ਇਹ ਵੀ ਪੁਆਇੰਟ ਆ।
ਉਹ ਕਣਕ ਵਿੱਚ ਬਾਈ ਨੇ ਦੇਖੀ ਮੈਂ ਵੀਡੀਓ।
ਸਮਝਿਆ?
ਹਾਂ
ਮੈਂ ਕਰਦਾ ਰਿਹਾ ਕਣਕ ਵਿੱਚ ਵੀ ਕਰਦਾ ਰਿਹਾ, ਮੈਂ ਧਾਨਾਂ 'ਚ ਵੀ ਕਰਨਾ ਪੈਂਦਾ ਤਾ ਵੀ ਉਹ ਅੰਦਰ ਨੂੰ ਮੋੜਦੇ, ਫਿਰ ਛਿੱਟਾ ਵੀ ਨਹੀਂ ਕਰੂਗਾ ਬਾਹਰ ਤੇਰਾ।
ਹਾਂ ਹਾਂ, ਚੱਲੀਏ ਫਿਰ ਹੁਣ।
ਹੂੰ
ਉਹ ਤਜਰਬਾ ਕਰ ਲਈ। ਹਾਂ
ਹੂੰ, ਚਲੋ ਠੀਕ ਆ ਜੀ।
ਅੱਜ ਅੱਜ ਫੇਰ ਚਾਂਸ ਆ, ਕਿੰਨੀ ਹੁਣ ਸੋਈ ਵੀ ਆ
ਬਾਕੀ ਹਾਂ ਦੇਖੋ ਬਾਈ,
ਹਾਂ, ਬਸ
ਹੈ, ਗਰਮੀ ਦੇਖਣੀ
ਉੱਪਰ ਵੀ ਦੇਖ ਲੈ ਕਿਆ ਬਣਿਆ ਹੋਇਆ, ਇਹ ਤਾਂ ਘੜੀ ਕੇ ਨਿਕਲਿਆ ਆਉਂਦਾ।
ਬੱਦਲ ਜਦੋਂ ਬਣਿਆ ਵਾ, ਪਤਾ ਨਹੀਂ ਹੁਣ ਕਿਆ ਕਰਨਾ ਘੜੀ ਜਿਹਦਾ ਕੁਛ ਨਹੀਂ ਸੁਰ ਹੈਗਾ।
ਬਾਕੀ ਬਾਈ ਦੇਖਦੇ ਆ, ਰੱਬ ਰੱਖੇ ਸੁੱਖ।
ਹੂੰ
ਤੁਹਾਨੂੰ ਕੱਲ ਨੂੰ ਮਿਲਦੇ ਆ ਮਸ਼ੀਨ ਦੇ ਨਾਲੇ।
ਹੂੰ
ਨਾਲੇ
ਸੁੱਖੇ ਰੱਖੇ ਰੱਬ ਤਾਂ
ਉਹ ਰੱਖੇ
ਨਾ ਨਾ
ਮਿਲ ਹੋਣਾ।
ਬਾਈ ਸਭ ਦੀ ਫਸਲ ਚੱਕੋ
ਹਾਂ,
ਹਾਂ ਤਾਂ ਮਿਲ ਹੋਣਾ, ਨਹੀਂ ਨਹੀਂ ਬਾਕੀ
ਚੱਕ
ਨਾ ਨਾ ਠੀਕ ਆ।
ਉਹਦੀ ਜਿੱਕਣਾ ਉਹਦੀ ਰਜਾ ਹੋਈ ਆਪਾਂ ਉਹ ਚ ਰਾਜੀ ਆ।
ਉਹ ਤਾਂ ਰਹਿਣਾ।
ਚਲੋ ਠੀਕ ਆ ਜੀ, ਬਾਕੀ ਮਿਲਦੇ ਆ ਤੁਹਾਨੂੰ ਬਾਈ ਕੱਲ ਨੂੰ।
ਸਤਿ ਸ੍ਰੀ ਅਕਾਲ ਜੀ।